Punjabi Radio USA ਦੇ ਸਾਰੇ ਸਰੋਤਿਆਂ ਨੂੰ ਪਿਆਰ ਅਤੇ ਸਤਿਕਾਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਪੰਜਾਬੀ ਰੇਡੀਓ USA ਦਾ ਹੋਸਟ Jagtar Gill. ਅੱਜ ਮੈਂ ਤੁਹਾਨੂੰ ਇੱਕ ਖਾਸ ਫਨਕਾਰ ਨਾਲ ਮੁਲਾਕਾਤ ਕਰਾਉਣ ਜਾ ਰਿਹਾ ਜਿਸ ਨੇ ਆਪ ਹੀ ਆਪਣੇ ਗੀਤ ਲਿਖੇ, ਆਪ ਹੀ ਗੀਤ ਗਾਏ ਤੇ ਬਹੁਤ ਸੋਹਣੇ ਸੋਹਣੇ ਉੱਚੇ ਮਿਆਰਾਂ ਵਾਲੇ ਗੀਤ ਗਾਏ। ਮੇਰੀ ਮੁਰਾਦ ਮਨਜੀਤ ਸੰਧੂ ਸੁੱਖਣ ਵਾਲੀਆ, ਸੁੱਖਣ ਵਾਲਾ ਪਿੰਡ ਫਰੀਦਕੋਟ ਦੇ ਕੋਲੇ ਨੇੜੇ ਤੇੜੇ ਪਿੰਡ ਤੇ ਮਨਜੀਤ ਸੰਧੂ ਉਹਨਾਂ ਦਾ ਨਾਂ।
ਨਿਤ ਮਰਦੇ ਨਿਤ ਜਿਉਂਦੇ ਬੋਲ ਪੁਗਾਈ ਜਾਂਦੇ ਆਂ, ਨਿਤ ਮਰਦੇ ਨਿਤ ਜਿਉਂਦੇ ਬੋਲ ਪੁਗਾਈ ਜਾਂਦੇ ਆਂ।
ਚੋਰੀ ਦਾ ਗੁੜ ਬੁੱਕਲ ਦੇ ਵਿੱਚ ਖਾਈ ਜਾਂਦੇ ਆਂ, ਚੋਰੀ ਦਾ ਗੁੜ ਬੁੱਕਲ ਦੇ ਵਿੱਚ ਖਾਈ ਜਾਂਦੇ ਆਂ।
ਸੰਧੂ ਬਾਈ ਜੀ, ਪੰਜਾਬੀ ਰੇਡੀਓ USA ਤੇ ਤੁਹਾਨੂੰ ਜੀ ਆਇਆਂ ਨੂੰ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਜਗਤਾਰ ਗਿੱਲ ਸਾਹਿਬ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਆ ਗਿਆ ਜੀ। ਮੈਂ ਪੰਜਾਬੀ ਰੇਡੀਓ USA ਤੇ ਤੁਸੀਂ ਮੈਨੂੰ ਲੈ ਕੇ ਆਏ, ਬਹੁਤ ਬਹੁਤ ਧੰਨਵਾਦ ਜੀ। ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਪੰਜਾਬੀ ਰੇਡੀਓ USA ਦੇ ਸਰੋਤਿਆਂ ਨੂੰ ਵੀ ਸਤਿ ਸ੍ਰੀ ਅਕਾਲ ਜੀ।
ਹਾਂਜੀ ਮਨਜੀਤ ਵੀਰੇ, ਸਤਿ ਸ੍ਰੀ ਅਕਾਲ। ਸਾਡੇ ਧੰਨ ਭਾਗ ਹੈ ਤੁਸੀਂ ਆਏ, ਸਾਨੂੰ ਮੌਕਾ ਦਿੱਤਾ, ਅਸੀਂ ਤੁਹਾਡੀ ਰਿਕਾਰਡਿੰਗ ਵੀ ਕੀਤੀ ਹੈ, ਰਿਕਾਰਡਿੰਗ ਕਰ ਵੀ ਰਹੇ ਹਾਂ ਤੇ ਆਪਾਂ ਮੈਨੂੰ ਬੜਾ ਚਾਅ ਚੰਗਾ ਲੱਗਾ ਤੁਸੀਂ ਟਾਈਮ ਨਾਲ ਮਿਲੇ। ਅੱਗੇ ਆਪਾਂ ਨੂੰ ਟਾਈਮ ਨਹੀਂ ਮਿਲਿਆ, ਤੁਸੀਂ ਕੈਨੇਡਾ ਆਏ ਹੋਏ ਤਾਂ ਆਪਾਂ ਇੰਟਰਵਿਊ ਕੀਤੀ ਹੈ ਤੇ ਆਪਾਂ ਆਪਣੇ ਇੰਟਰਵਿਊ ਦੀ ਸ਼ੁਰੂਆਤ ਇਸ ਤਰ੍ਹਾਂ ਕਰ ਲਈ। ਸੰਧੂ ਬਾਈ, ਪੁੱਤ ਜੱਟਾਂ ਦੇ ਡਰਾਈਵਰ ਟਰੱਕਾਂ ਦੇ ਤਾਂ ਸੁਣੇ ਸੀ ਤੇ ਪੁੱਤ ਜੱਟਾਂ ਦੇ ਗਾਉਣ ਵਾਲੇ ਪਾਸੇ ਕਿਵੇਂ ਹੋ ਗਿਆ ਕੰਮ?
ਹਾਂ, ਠੀਕ ਹੈ ਗਿੱਲ ਸਾਹਿਬ, ਤੁਹਾਡੀ ਗੱਲ ਤਾਂ ਬਿਲਕੁਲ ਠੀਕ ਹੈ ਜੀ।
ਹਾਂ।
ਮੇਰੇ ਨਾਨਕਿਆਂ ਦਾਦਕਿਆਂ 'ਚ ਕੋਈ ਵੀ ਕਿਸੇ ਨੂੰ ਸੰਗੀਤ ਦਾ ਗਾਉਣ ਦਾ ਕੋਈ ਸ਼ੌਂਕ ਨਹੀਂ ਸੀਗਾ।
ਅੱਛਾ।
ਬਸ ਮੇਰੇ ਵੱਡੇ ਭਰਾ ਕੰਵਰਜੀਤ ਸਿੰਘ ਸੰਧੂ ਸਾਹਿਬ ਸੀ, ਜੋ ਹੁਣ ਦੁਨੀਆ 'ਚ ਨਹੀਂ ਰਹੇ।
ਹਾਂਜੀ।
ਉਹਨਾਂ ਨੂੰ ਪਤਾ ਨਹੀਂ ਕਿੱਥੋਂ ਸ਼ੌਂਕ ਪੈ ਗਿਆ ਸੀ।
ਓਕੇ।
ਉਹ ਗਾਉਂਦੇ ਹੁੰਦੇ ਸੀ ਨਿੱਕੇ ਹੁੰਦੇ। ਇੱਕ ਮੇਰੇ ਚਾਚਾ ਜੀ ਗੁਰਾਂ ਦਿੱਤਾ ਸਿੰਘ ਨੰਬਰਦਾਰ ਸਾਹਿਬ, ਉਹ ਗੀਤ ਲਿਖਦੇ ਸੀ, ਜਿਨ੍ਹਾਂ ਨੇ ਗੀਤ ਲਿਖਿਆ ਪੈਸਾ ਜਿਵੇਂ ਨਚਾਈ ਜਾਂਦਾ ਦੁਨੀਆ ਨੱਚੀ ਜਾਂਦੀ ਹੈ,
ਹਾਂਜੀ, ਗੁਰਪਾਲ ਪਾਲ ਨੇ ਗਾਇਆ। ਹਾਂਜੀ ਹਾਂਜੀ, ਮੈਂ ਪੁੱਛਣ ਹੀ ਲੱਗਾ ਸੀ, ਉਹ ਤੁਹਾਡੇ ਚਾਚਾ ਜੀ ਹੈ ਗੁਰਾਂ ਦਿੱਤਾ ਸੰਧੂ ਸਾਹਿਬ?
ਹਾਂਜੀ, ਉਹ ਸਾਡੇ ਘਰਾਂ ਚੋਂ ਚਾਚਾ ਜੀ ਹੈ ਮੇਰੇ।
ਲਓ ਜੀ, ਫਿਰ ਤਾਂ ਘਰ 'ਚ ਗੰਗਾ ਵਗਦੀ ਸੀ।
ਤੇ ਉਹ ਚੀਮਾ ਸਾਹਿਬ ਨੇ ਜੀ ਉਹ ਗਾਇਆ ਤੇ ਉਹ ਬੜਾ ਹੀ ਮਕਬੂਲ ਹੋਇਆ।
ਹਾਂ,
ਮੈਂ ਬਸ ਉੱਥੋਂ ਹੀ ਮੈਨੂੰ ਉਹਨਾਂ ਤੋਂ ਹੀ ਸ਼ੌਂਕ ਪੈ ਗਿਆ ਜੀ ਗਾਉਣ ਦਾ।
ਦੇਖੋ ਘਰ ਦੇ ਵਿੱਚ ਹੀ ਗੰਗਾ ਸੀਗੀ ਤੇ ਉੱਥੇ ਹੀ ਫਿਰ ਚੱਲ ਪਿਆ ਕੰਮ, ਹੈ ਜੀ।
ਹਾਂਜੀ।
ਤੇ ਮਨਜੀਤ, ਕਿੰਨੀ ਕੁ ਉਮਰ ਦੇ ਵਿੱਚ ਤੁਸੀਂ ਸ਼ੁਰੂ ਕਰਤੀ ਸੀ ਗਾਇਕੀ?
ਅਸਲ ਵਿੱਚ ਗਿੱਲ ਸਾਹਿਬ, ਮੈਂ ਕੋਈ ਮਤਲਬ ਥੋੜਾ ਉਦੋਂ ਹੀ ਮੈਨੂੰ ਗਾਉਣ ਦਾ ਸ਼ੌਂਕ ਪਿਆ। ਫਿਰ ਮੈਂ ਜਦੋਂ ਸਕੂਲ 'ਚ ਗਿਆ ਤਾਂ ਉੱਥੇ ਮੇਰੇ ਪਰਮ ਪਿਆਰੇ ਮਿੱਤਰ ਬਾਈ ਜੀ ਕੁਲਵਿੰਦਰ ਕੰਵਰ ਸਾਹਿਬ ਹੈ, ਉਹਨਾਂ ਨਾਲ ਮੇਰਾ ਮੇਲ ਹੋਇਆ।
ਅੱਛਾ।
ਉੱਥੇ ਸਾਡੇ ਸਕੂਲ 'ਚ ਇੱਕ ਮਹੀਨਾਵਾਰ ਮਤਲਬ ਸਭਾ ਲੱਗਦੀ ਹੁੰਦੀ ਸੀ, ਤੇ ਉਹਦੇ ਵਿੱਚ ਸਾਰੇ ਸਕੂਲ ਦੇ ਮੁੰਡੇ ਕੁੜੀਆਂ ਤੇ ਟੀਚਰ ਸਾਰੇ ਬੈਠ ਕੇ ਇਕੱਠੇ ਖਾਣਾ ਖਾਂਦੇ ਸੀ।
ਸਾਹਿਤ ਸਭਾਵਾਂ,
ਉਸ ਤੋਂ ਬਾਅਦ ਸੱਭਿਆਚਾਰਕ ਇਸ ਤਰ੍ਹਾਂ ਦੀਆਂ ਗਤੀਵਿਧੀਆਂ ਚੱਲਦੀਆਂ ਸੀ।
ਹਾਂ
ਤੇ ਉਹਦੇ ਵਿੱਚ ਗਾਉਣ ਦੀ ਡਿਊਟੀ ਫਿਰ ਮੇਰੀ ਤੇ ਬਾਈ ਕੁਲਵਿੰਦਰ ਕੰਵਰ ਸਾਹਿਬ ਦੀ ਹੁੰਦੀ ਸੀ।
ਹਾਂਜੀ।
ਤੇ ਉਦੋਂ ਅਸੀਂ ਬਾਬਾ ਯਮਲਾ ਜੀ ਦੇ, ਸੰਤ ਰਾਮ ਉਦਾਸੀ ਸਾਹਿਬ ਹੋਰਾਂ ਦੇ ਗੀਤ ਗਾਉਂਦੇ ਹੁੰਦੇ ਸੀ।
ਹਾਂਜੀ, ਸਕੂਲਾਂ 'ਚ ਇਹੋ ਜਿਹੇ ਹੁੰਦੇ ਆ।
ਹਾਂਜੀ, ਬਸ ਉੱਥੋਂ ਹੀ ਥੋੜਾ ਥੋੜਾ ਗਾਉਣ ਦਾ ਸ਼ੌਂਕ ਸੀਗਾ।
ਝੱਕ ਖੁੱਲ ਗਈ।
ਹਾਂਜੀ, ਫਿਰ ਮੈਂ ਕਾਲਜ ਆ ਕੇ ਤਾਂ ਫਿਰ ਮੈਂ ਇੱਕ ਗੀਤਕਾਰ ਹੀ ਸੀਗਾ, ਮਤਲਬ ਮੇਰਾ ਕੋਈ ਪ੍ਰੋਫੈਸ਼ਨਲ ਗਾਇਕ ਬਣਨ ਦਾ ਕਦੇ ਵੀ ਕੋਈ ਇਰਾਦਾ ਨਹੀਂ ਹੋਇਆ ਸੀ।
ਅੱਛਾ।
ਇਹ ਤਾਂ ਇੱਕ ਸਬੱਬ ਹੀ ਬਣਿਆ ਬਸ ਜੀ।
ਉਹ ਫਿਰ ਸਬੱਬ ਕਿੱਦਾਂ ਬਣਿਆ?
ਉਹ ਅਸਲ ਵਿੱਚ ਮੈਂ ਜੁੜਿਆ ਤਾਂ ਹੋਇਆ ਸੀ ਬਾਈ ਨਿਰਮਲ ਸਿੱਧੂ ਸਾਹਿਬ ਤੇ ਕੁਲਵਿੰਦਰ ਕੰਵਲ ਸਾਹਿਬ ਹੋਰਾਂ ਨਾਲ।
ਹਾਂਜੀ ਹਾਂਜੀ।
ਤੇ ਪਰ ਮੈਂ ਉਦੋਂ ਆੜ੍ਹਤ ਦੀ ਦੁਕਾਨ ਕਰਦਾ ਸੀ।
ਅੱਛਾ।
ਅਚਾਨਕ ਹੀ ਇਹਨਾਂ ਨੇ ਸਕੀਮ ਬਣਾਈ ਮੇਰੀ ਰਿਕਾਰਡਿੰਗ ਕਰਨ ਦੀ।
ਅੱਛਾ, ਨਿਰਮਲ ਸਿੱਧੂ ਹੋਣਾਂ ਨੇ।
ਹਾਂਜੀ, ਬਾਈ ਕੁਲਵਿੰਦਰ ਕੰਵਲ ਸਾਹਿਬ ਨੇ ਮੇਰਾ ਬਹੁਤ ਸਹਿਯੋਗ ਦਿੱਤਾ, ਮੈਨੂੰ ਤਿਆਰੀ ਕਰਵਾਈ।
ਅੱਛਾ।
ਨਿਰਮਲ ਸਿੱਧੂ ਸਾਹਿਬ ਹੋਰਾਂ ਨੇ ਮਿਊਜ਼ਿਕ ਦਿੱਤਾ।
ਹਾਂਜੀ, ਬਹੁਤ ਬਹੁਤ ਸੁਰੀਲੇ।
ਇਹਨਾਂ ਨੇ ਮੇਰੀ ਕੈਸਟ ਰਿਕਾਰਡ ਕਰਵਾ ਲਈ।
ਹਾਂਜੀ। ਅੱਛਾ।
ਹਾਂਜੀ, ਉਸ ਤੋਂ ਬਾਅਦ ਫਿਰ ਮੇਰੇ ਦਾਦਾ ਗੁਰੂ ਜੀ ਜਨਾਬ ਮੁਹੰਮਦ ਸਦੀਕ ਸਾਹਿਬ ਹੋਰਾਂ ਕੋਲ ਜਾਂਦੇ ਰਹੇ।
ਅੱਛਾ।
ਤਾਂ ਉਹਨਾਂ ਨੇ ਮੈਨੂੰ ਕੋਲ ਬੁਲਾ ਕੇ ਫਿਰ ਮੈਨੂੰ ਆਸ਼ੀਰਵਾਦ ਦਿੱਤਾ।
ਵਾਹ ਜੀ ਵਾਹ।
ਮੇਰੀ ਕੈਸਟ 'ਚ ਉਹਨਾਂ ਨੇ ਆਪਦੇ ਮੁਖਾਰਬਿੰਦ ਚੋਂ ਕੁਝ ਕੀਮਤੀ ਸ਼ਬਦ ਬੋਲੇ, ਰਿਕਾਰਡ ਕਰਵਾਏ।
ਅੱਛਾ।
ਤੇ ਮੈਨੂੰ ਥਾਪੜਾ ਦਿੱਤਾ ਜੀ।
ਵਾਹ ਜੀ ਵਾਹ ਜੀ। ਇਸ ਦਾ ਮਤਲਬ ਤੁਸੀਂ ਪਹਿਲਾਂ ਫਿਰ ਲਿਖਣ ਲੱਗੇ, ਗਾਇਕ ਬਾਅਦ ਦੇ ਵਿੱਚ ਬਣੇ, ਹੈ ਨਾ?
ਹਾਂਜੀ ਹਾਂਜੀ। ਫਿਰ ਅਸ਼ੋਕ ਬਾਂਸਲ ਸਾਹਿਬ ਹੋਰਾਂ ਨੇ ਮੇਰੀ ਉਹ ਮਾਰਕੀਟ ਕੀਤੀ ਸੀ।
ਮਾਨਸਾ ਵਾਲੇ। ਹਾਂਜੀ, ਮਾਨਸਾ ਵਾਲਿਆਂ ਨੇ।
ਇਸ ਤਰ੍ਹਾਂ ਮੈਨੂੰ ਇਹਨਾਂ ਨੇ ਕਲਾਕਾਰ ਬਣਾ ਕੇ ਲੋਕਾਂ ਸਾਹਮਣੇ ਪੇਸ਼ ਕਰਤਾ।
ਵਾਹ ਜੀ ਵਾਹ ਜੀ ਵਾਹ ਜੀ।
ਜਿਹੜੀ ਗੱਲੋਂ ਡਰਦੀ ਸੀ ਹੋ ਗਈ ਮੁੰਡਿਆ ਵੇ ਤੇਰੀ ਟੁੱਟਣੋਂ ਬਚਾ ਲਈ ਯਾਰੀ। ਤੇਰੇ ਆਖੇ ਲੱਗ ਕੇ ਕੀ ਨੱਚੀ ਮਿੱਤਰਾ ਵੇ ਵੈਰੀ ਪਿੰਡ ਦੀ ਮੰਡੀਰ ਹੋ ਗਈ ਸਾਰੀ। ਤੇਰੇ ਆਖੇ ਲੱਗ ਕੇ ਕੀ ਨੱਚੀ ਮਿੱਤਰਾ ਵੇ ਵੈਰੀ ਪਿੰਡ ਦੀ ਮੰਡੀਰ ਹੋ ਗਈ ਸਾਰੀ।
ਪਤਲਾ ਸਰੀਰ ਗੂਰਾ ਰੰਗ ਮਹਿਕਦਾ ਨੀ ਆਉਂਦੀ ਵਾਸ਼ਨਾ ਤੇ ਪੌਰ ਕੁਆਰੀ। ਗਿੱਧੇ ਵਿੱਚ ਲੱਗੇ ਜੂਹੀ ਚਾਵਲਾ ਜਿਹੀ ਨੀ ਮੁੰਡੇ ਦੱਸ ਕੀ ਕਰਨ ਮੁਟਿਆਰੀ। ਗਿੱਧੇ ਵਿੱਚ ਲੱਗੇ ਜੂਹੀ ਚਾਵਲਾ ਜਿਹੀ ਨੀ ਮੁੰਡੇ ਦੱਸ ਕੀ ਕਰਨ ਮੁਟਿਆਰੀ।
ਬਹੁਤ ਖੂਬ ਖੂਬ ਬਹੁਤ ਖੂਬ। ਇਹ ਮਨਜੀਤ, ਮੈਨੂੰ ਅਸੀਂ ਜਦੋਂ ਤੁਹਾਡੇ ਗੀਤਾਂ ਨੂੰ ਸੁਣਦੇ ਹਾਂ ਤੇ ਤੁਹਾਡੀ ਗਾਇਕੀ ਦੇ ਵਿੱਚੋਂ ਦੀਦਾਰ ਸੰਧੂ ਦੇ ਗੀਤਾਂ ਦੀ ਝਲਕ ਪੈਂਦੀ, ਤੁਹਾਡਾ ਸਟਾਈਲ ਜਿਹਾ ਵੀ ਕੁਝ ਉਹੋ ਜਿਹਾ ਹੀ ਹੈ ਤੇ ਕਾਫੀ ਸਾਰੇ ਸਬਜੈਕਟ ਵੀ ਤੁਹਾਡੇ ਦੀਦਾਰ ਸੰਧੂ ਦੇ ਗੀਤਾਂ ਵਰਗੇ। ਕੀ ਤੁਹਾਡਾ ਰਿਸ਼ਤਾ ਸੀ ਉਹਨਾਂ ਦੇ ਨਾਲ?
ਗਿੱਲ ਸਾਹਿਬ, ਅਸਲ ਵਿੱਚ ਜਦੋਂ ਮੈਂ 8ਵੀਂ ਜਮਾਤ 'ਚ ਪੜ੍ਹਦਾ ਸੀ ਉਦੋਂ ਦੀਦਾਰ ਸੰਧੂ ਸਾਹਿਬ ਹੋਰਾਂ ਦਾ ਜਿਹੜਾ ਮੈਡਮ ਸਨੇਹ ਲਤਾ ਜੀ ਨਾਲ ਪਹਿਲਾ ਗਾਣਾ ਆਇਆ ਸੀ।
ਹਾਂਜੀ।
ਜੀ ਮੈਂ ਸੱਚੀ ਮੁੱਚੀ ਹੋ ਗਈ ਮਾਰ ਲੈਂਦਾ ਲਿਸ਼ਕਾਰਾ
ਮੁਟਿਆਰ ਵੇ, ਹਾਂਜੀ ਹਾਂਜੀ। ਲਿਸ਼ਕਾਰਾ ਗੋਰੇ ਰੰਗ ਦਾ। ਹਾਂਜੀ ਹਾਂਜੀ ਹਾਂਜੀ।
ਉਹ ਮੈਂ ਜਦੋਂ ਸੁਣਿਆ ਤਾਂ ਮੈਂ ਉਦੋਂ ਤੋਂ ਹੀ ਉਹਨਾਂ ਦਾ ਫੈਨ ਹੋ ਗਿਆ ਸੀਗਾ।
ਓਕੇ ਓਕੇ, ਠੀਕ ਹੈ।
ਫਿਰ ਜਿਵੇਂ ਜਿਵੇਂ ਉਹਨਾਂ ਦੇ ਰਿਕਾਰਡ ਆਉਂਦੇ ਰਹੇ ਮੈਂ ਬਹੁਤ ਸੁਣਦਾ ਰਿਹਾ, ਉਹਨਾਂ ਨੂੰ ਬਹੁਤ ਹੀ ਸੁਣਦਾ ਰਿਹਾ।
ਹਾਂ।
ਫਿਰ ਉਹਨਾਂ ਦੀ ਕਿਤਾਬ ਆਈ ਜੋੜੀ ਜਦੋਂ ਚੁਬਾਰੇ ਚੜ੍ਹਦੀ, ਮੈਂ ਉਹ ਕਿਤਾਬ ਖਰੀਦ ਕੇ ਲਿਆਇਆ, ਫਿਰ ਮੈਂ ਉਹਨਾਂ ਨੂੰ ਪੜ੍ਹਿਆ, ਕਿਤਾਬ ਨੂੰ ਮੈਂ ਬਹੁਤ ਵਾਰੀ ਪੜ੍ਹਿਆ।
ਜੋੜੀ ਜਦੋਂ ਵਾਹ ਜੀ ਵਾਹ।
ਇਸ ਤਰ੍ਹਾਂ ਮਤਲਬ ਮੇਰੇ ਤੇ ਉਹਨਾਂ ਦਾ ਬਹੁਤ ਪ੍ਰਭਾਵ ਪਿਆ। ਉਹਨਾਂ ਦੀ ਜੋ ਮਤਲਬ ਗੀਤਕਾਰੀ ਸੀ ਲੱਛੇਦਾਰ, ਮੈਂ ਉਹਦੇ ਤੋਂ ਬਹੁਤ ਪ੍ਰਭਾਵਿਤ ਹੋਇਆ ਤੇ ਉਹਨਾਂ ਦੀ ਸਿੱਧੀ ਸਾਦੀ ਸਰਲ ਗਾਇਕੀ ਸੀ ਜੋ ਉਹ ਮੈਨੂੰ ਬਹੁਤ ਪ੍ਰਭਾਵਿਤ ਕੀਤਾ ਉਸ ਨੇ।
ਹਾਂ, ਹਾਂਜੀ, ਕਹਿ ਦਿਓ ਮੁੰਡਿਆਂ ਨੂੰ ਮੇਲ ਸੁੱਕਾ ਨਾ ਜਾਵੇ, ਉਸ ਤਰ੍ਹਾਂ ਦਾ ਦੂਜਾ ਗੀਤ ਵੀ ਹੈ ਨਾ।
ਹਾਂਜੀ ਹਾਂਜੀ।
ਤੇ ਲੇਕਿਨ ਦੇਖੋ, ਦੀਦਾਰ ਸੰਧੂ ਦੀ ਵਰਗੀ ਕਲਮ ਹੋਣਾ ਬਹੁਤ ਔਖਾ ਹੈ। ਇੰਨੇ ਮੁਹਾਵਰੇ, ਬਿੰਬ ਤੇ ਇੰਨੀਆਂ ਤਸ਼ਬੀਹਾਂ ਉਹਨਾਂ ਦੇ ਕਲਮ ਦੇ ਵਿੱਚ ਸੀ, ਉਹ ਸਲਾਮ ਉਸ ਚੀਜ਼ ਨੂੰ।
ਬਹੁਤ ਹੀ ਕਮਾਲ ਸੀ ਗਿੱਲ ਸਾਹਿਬ, ਉਹਨਾਂ ਦੀ ਗੀਤਕਾਰੀ, ਉਹਨਾਂ ਦੀ ਗਾਇਕੀ ਬਹੁਤ ਹੀ ਕਮਾਲ ਸੀ।
ਹਾਂਜੀ।
ਤੇ ਮੇਰੇ ਤੇ ਉਹਨਾਂ ਦਾ ਫਿਰ ਇਹ ਕੁਦਰਤੀ ਪ੍ਰਭਾਵ ਸੀ ਤੇ ਬਾਕੀ ਜੋ ਮੇਰੀ ਗਾਇਕੀ ਜਾਂ ਜਿਸ ਤਰ੍ਹਾਂ ਹੈ ਕਿ ਲਿਖਣਾ, ਇਹ ਵੀ ਕੁਦਰਤੀ ਹੈ, ਕੋਈ ਮੈਂ ਨਕਲ ਕਰਕੇ ਜਾਂ ਉਸ ਤਰ੍ਹਾਂ ਨਹੀਂ ਹੋਇਆ।
ਹੋ ਜਾਂਦਾ। ਹਾਂਜੀ।
ਇਹ ਕੁਦਰਤੀ ਇਸ ਤਰ੍ਹਾਂ ਸੀਗਾ, ਸੁਭਾਵੀ ਸੀ।
ਗੱਲ ਇਸ ਤਰ੍ਹਾਂ ਹੋ ਜਾਂਦੀ, ਜਦੋਂ ਜਿਸ ਬੰਦੇ ਨੂੰ ਤੁਸੀਂ ਪੜ੍ਹਨ ਲਿਖਣ ਲੱਗ ਜਾਂਦੇ, ਫਾਲੋ ਕਰਦੇ ਆ ਨਾ, ਫਿਰ ਤੁਹਾਡੀ ਉਹ ਗਾਇਕੀ ਤੇ ਲੇਖਣੀ ਤੇ ਉਹਦਾ ਅਸਰ ਹੁੰਦਾ। ਦੀਦਾਰ ਸੰਧੂ ਕਿਸੇ ਨੂੰ ਕਦੇ ਪੜ੍ਹਦਾ ਨਹੀਂ ਸੀ ਉਹ, ਕਿਉਂਕਿ ਉਹ ਨਹੀਂ ਚਾਹੁੰਦਾ ਸੀ ਵੀ ਕਿਸੇ ਦੀਆਂ ਲਿਖਤਾਂ ਦਾ ਮੇਰੀ ਜਿਹੜੀਆਂ ਮੈਂ ਲਿਖਣੀਆਂ ਉਹਦੇ ਤੇ ਅਸਰ ਹੋਵੇ। ਉਹ ਕਦੇ ਕਿਸੇ ਦੀ ਕਿਤਾਬ ਬੁੱਕ ਨਹੀਂ ਪੜ੍ਹਦੇ ਸੀਗੇ। ਇੱਕ ਕੁਦਰਤੀ ਅਸਰ ਹੋਣਾ ਕੁਦਰਤੀ ਹੈ।
ਸ਼ਹਿਰ ਵਿੱਚ ਰਹਿ ਕੇ ਮੇਰਾ ਅੱਕ ਗਿਆ ਜੀਵੇ, ਸ਼ਹਿਰਾਂ ਦੀ ਵੀ ਜ਼ਿੰਦਗੀ ਹੁੰਦੀ ਆ ਚੰਨਾ ਕੀਵੇ। ਸ਼ਹਿਰ ਵਿੱਚ ਰਹਿ ਕੇ ਮੇਰਾ ਅੱਕ ਗਿਆ ਜੀਵੇ, ਸ਼ਹਿਰਾਂ ਦੀ ਵੀ ਜ਼ਿੰਦਗੀ ਹੁੰਦੀ ਆ ਚੰਨਾ ਕੀਵੇ। ਆਪਾਂ ਕਰ ਲਈਏ ਵਾਹੀ ਪਿੰਡ ਜਾ ਕੇ, ਤੂੰ ਆਇਆ ਕਰੀ ਹਲ ਮੱਖਣਾ। ਰੋਟੀ ਲਿਆਇਆ ਕਰੂੰ ਆਪ ਪਕਾ ਕੇ, ਤੂੰ ਆਇਆ ਕਰੀ ਹਲ ਮੱਖਣਾ। ਰੋਟੀ ਲਿਆਇਆ ਕਰੂੰ ਆਪ ਪਕਾ ਕੇ, ਤੂੰ ਆਇਆ ਕਰੀ ਹਲ ਮੱਖਣਾ।
ਪਾਣੀ ਦੀ ਥਾਂ ਘੁੱਟ ਭਾਵੇਂ ਮਿਲੇ ਚੰਨੋ ਜ਼ਹਿਰ ਦੀ, ਸਿਆਣੇ ਕਹਿੰਦੇ ਤਾਂ ਵੀ ਚੰਗੀ ਜ਼ਿੰਦਗੀ ਐ ਸ਼ਹਿਰ ਦੀ। ਪਾਣੀ ਦੀ ਥਾਂ ਘੁੱਟ ਭਾਵੇਂ ਮਿਲੇ ਚੰਨੋ ਜ਼ਹਿਰ ਦੀ, ਸਿਆਣੇ ਕਹਿੰਦੇ ਤਾਂ ਵੀ ਚੰਗੀ ਜ਼ਿੰਦਗੀ ਐ ਸ਼ਹਿਰ ਦੀ। ਸੌਦਾ ਘਾਟੇ ਵਾਲਾ ਵਾਹੀ ਹੁਣ ਹੋ ਗਿਆ ਨੀ ਜੱਟਾਂ ਕੋਲੋਂ ਵੇਖ ਪੁੱਛ ਕੇ। ਕਿਵੇਂ ਵਾਲ ਵਾਲ ਕਰਜ਼ੇ ਚ ਪਰੋ ਗਿਆ ਨੀ ਜੱਟਾਂ ਕੋਲੋਂ ਵੇਖ ਪੁੱਛ ਕੇ। ਕਿਵੇਂ ਵਾਲ ਵਾਲ ਕਰਜ਼ੇ ਚ ਪਰੋ ਗਿਆ ਨੀ ਜੱਟਾਂ ਕੋਲੋਂ ਵੇਖ ਪੁੱਛ ਕੇ।
ਤੁਸੀਂ ਦੀਦਾਰ ਸੰਧੂ ਹੋਰਾਂ ਨੂੰ ਮਿਲੇ ਵੀ ਹੈ? ਉਹਨਾਂ ਨੂੰ ਕੋਈ ਗੁਰੂ ਸ਼ਾਗਿਰਦ ਵਾਲੀ ਵੀ ਰਸਨਾ ਹੋਈ ਕਿ ਨਹੀਂ ਹੋਈ?
ਗਿੱਲ ਸਾਹਿਬ, ਮੈਂ ਦੋ ਵਾਰ ਮਤਲਬ ਕੋਸ਼ਿਸ਼ ਕੀਤੀ।
ਹਾਂਜੀ।
ਬਾਈ ਕੁਲਵਿੰਦਰ ਕਮਲ ਸਾਹਿਬ ਹੋਰਾਂ ਨੂੰ ਨਾਲ ਲੈ ਕੇ ਮੈਂ ਲੁਧਿਆਣੇ ਗਿਆ ਸੀਗਾ।
ਅੱਛਾ।
ਪਰ ਮੈਂ ਮਤਲਬ ਕਾਮਯਾਬ ਨਹੀਂ ਹੋ ਸਕਿਆ, ਸਿਰਫ ਉਹਨਾਂ ਦੇ ਪੈਰੀਂ ਹੱਥ ਹੀ ਲਾ ਸਕਿਆ।
ਉਹ ਵਾਹ।
ਮੇਰੀ ਇਹ ਕੋਸ਼ਿਸ਼ ਕਾਮਯਾਬ ਨਾ ਹੋਈ। ਉਹਨਾਂ ਦੇ ਜਿਉਂਦੇ ਜੀ ਮੈਂ ਉਹਨਾਂ ਨੂੰ ਮਤਲਬ ਆਪਣਾ ਰਸਮ ਨਹੀਂ ਕਰ ਸਕਿਆ, ਉਸਤਾਦ ਨਹੀਂ ਧਾਰ ਸਕਿਆ।
ਪਰ ਦਿਲੋਂ ਤੁਸੀਂ
ਪਰ ਮੈਂ ਦਿਲੋਂ ਉਹਨਾਂ ਨੂੰ ਆਪਣਾ ਉਸਤਾਦ ਮੰਨਦਾ ਹਾਂ।
ਪਰ ਹੁਣ ਤੁਸੀਂ ਉਹਨਾਂ ਦੇ ਪਰਿਵਾਰ ਨਾਲ, ਜਗਮੋਹਨ ਸੰਧੂ ਹੋਰਾਂ ਨਾਲ, ਉਹਨਾਂ ਦੇ ਬੇਟੇ ਨਾਲ ਤੁਹਾਡਾ ਬਹੁਤ ਉੱਠਣ ਬੈਠਣਾ ਹੈ। ਤੁਸੀਂ ਉਹਨਾਂ ਦੇ ਪ੍ਰੋਗਰਾਮਾਂ ਤੇ ਵੀ ਜਾਂਦੇ ਹਰ ਸਾਲ, ਉਹਨਾਂ ਦੀ ਬਰਸੀ ਤੇ ਜਾਂਦੇ, ਸੋ ਮਤਲਬ ਤੁਸੀਂ ਹਲੇ ਵੀ ਦਿਲ ਚੋਂ ਨਹੀਂ ਪਿਆਰ ਉਹਨਾਂ ਪ੍ਰਤੀ, ਰਾਈਟ?
ਬਿਲਕੁਲ ਜੀ। ਮੈਨੂੰ ਜਨਾਬ ਮੁਹੰਮਦ ਸਦੀਕ ਸਾਹਿਬ ਹੋਰਾਂ ਨੇ ਵੀ ਥਾਪੜਾ ਜਦੋਂ ਦਿੱਤਾ ਤੇ ਉਹਨਾਂ ਨੇ ਵੀ ਇਹੋ ਹੀ ਆਦੇਸ਼ ਦਿੱਤਾ ਸੀ ਵੀ ਤੁਸੀਂ ਮਤਲਬ ਤੂੰ ਦੀਦਾਰ ਸੰਧੂ ਸਾਹਿਬ ਨੇ ਜੋ ਰਸਤਾ ਬਣਾਇਆ ਇਸੇ ਰਸਤੇ ਤੇ ਹੀ ਚੱਲਣਾ ਹੈ।
ਹਾਂ ਹਾਂਜੀ, ਸਾਡੇ ਸਰੋਤਿਆਂ ਦੇ ਵੀ ਧੰਨ ਪਾ ਗਿਆ, ਸਾਨੂੰ ਦੀਦਾਰ ਸੰਧੂ ਵਰਗੀ ਗਾਇਕੀ ਅੱਜ ਵੀ ਸੁਣਨ ਨੂੰ ਮਿਲ ਰਹੀ ਹੈ।
ਤੇ ਜੀ ਉਸ ਤੋਂ ਬਾਅਦ ਫਿਰ ਮੈਂ ਉਹਨਾਂ ਦੇ ਮੇਲੇ ਤੇ ਜਾਂਦਾ ਰਿਹਾ।
ਹਾਂ।
ਬਾਈ ਜਗਮੋਹਨ ਸੰਧੂ ਨਾਲ ਮੇਰਾ ਬਹੁਤ ਪਿਆਰ ਹੈ ਜੀ, ਉਹਨਾਂ ਨੇ ਮੈਨੂੰ ਬੁਲਾਇਆ।
ਬਿਲਕੁਲ।
ਤੇ ਮੈਂ ਜਦੋਂ ਜਾ ਕੇ ਮਾਤਾ ਜੀ ਸਵਰਗਵਾਸੀ ਅਮਰਜੀਤ ਕੌਰ ਦੇ ਪੈਰੀਂ ਹੱਥ ਲਾਏ, ਉਹਨਾਂ ਨੇ ਮੈਨੂੰ ਘੁੱਟ ਕੇ ਜੱਫੀ ਪਾ ਲਈ।
ਅਮਰਜੀਤ ਕੌਰ ਹਾਂਜੀ। ਹਾਂ।
ਉਹ ਤੋਂ ਬਹੁਤ ਹੀ ਪਿਆਰ ਦਿੱਤਾ। ਮੈਂ ਫਿਰ ਮੇਲੇ ਤੇ ਜਾਂਦਾ ਰਿਹਾ। ਮੈਂ ਜਦੋਂ ਜਾਣਾ ਤਾਂ ਉਹਨਾਂ ਨੇ ਬਹੁਤ ਜ਼ਿਆਦਾ ਮੈਨੂੰ ਪਿਆਰ ਕਰਨਾ, ਮੈਨੂੰ ਬਹੁਤ ਆਸ਼ੀਰਵਾਦ ਦਿੱਤਾ ਉਹਨਾਂ ਨੇ।
ਹਾਂਜੀ, ਬਹੁਤ ਚੰਗੀ ਰੂਹ ਸੀ। ਮੇਰੇ ਨਾਲ ਤੇ ਪਰਿਵਾਰ ਦਾ, ਸਾਰੀ ਫੈਮਿਲੀ ਦਾ ਹੀ ਬਹੁਤ ਪਿਆਰ ਹੈ, ਕਿਉਂਕਿ ਮੈਂ ਪਰਿਵਾਰੀ ਸੋਚ ਸੀਗਾ ਕਿ ਮੈਂ ਦੀਦਾਰ ਸੰਧੂ ਕੋਲੇ ਆਮ ਹੀ ਘਰੇ ਜਾਂਦਾ ਰਹਿੰਦਾ। ਮੇਰਾ ਬਹੁਤ ਗੂੜ੍ਹਾ ਦੋਸਤ ਸੀ। ਹੁਣ ਮਾਤਾ ਜੀ ਹੁਣੀ ਮੈਨੂੰ ਬਹੁਤ ਚੰਗੀ ਜਾਣਦੇ, ਕਿਉਂਕਿ ਗਿੱਲਾਂ ਦੀ ਬੇਟੀ ਹੈ, ਸਾਡੇ ਨਾਲ ਹੀ ਪਿੰਡ ਹੈ ਬਿਲਕੁਲ। ਕੁਛ ਉੱਧਰਲਾ ਰਿਸ਼ਤਾ ਵੀ ਸਾਡੇ ਨਾਲ ਮਤਲਬ ਉਸ ਨਾਲ ਕਾਫੀ ਅਸਰ ਪੈਂਦਾ ਇਸ ਚੀਜ਼ ਦਾ। ਤੇ ਬਾਕੀ ਜਗਮੋਹਨ ਨਾਲ ਵੀ ਮੇਰਾ ਹੁਣ ਪਿਆਰ ਹੈ, ਜਦੋਂ ਜਾਵਾਂ ਮਿਲ ਕੇ ਉਹਨਾਂ ਨਾਲ ਗੱਲਬਾਤ ਹੁੰਦੀ ਰਹਿੰਦੀ ਹੈ। ਸੋ ਇਹ ਚੰਗੀ ਗੱਲ, ਆਪਾਂ ਉਹਨਾਂ ਨੂੰ, ਉਹਨਾਂ ਦੀਆਂ ਯਾਦਾਂ ਨੂੰ ਆਪਣੇ ਵਿੱਚ ਤਾਜ਼ਾ ਰੱਖੀਏ।
ਹਾਂ ਜੀ, ਬਿਲਕੁਲ ਜੀ। ਮੇਲੇ ਤੇ ਜਾ ਕੇ ਉੱਥੇ ਹੀ ਫਿਰ ਮੈਂ ਭੈਣ ਦੀਪਾ ਨੂੰ ਵੀ ਮਿਲਿਆ।
ਹਾਂ।
ਸੰਧੂ ਸਾਹਿਬ ਹੋਰਾਂ ਦੇ ਦਾਮਾਦ ਜੈਦੀਪ ਸਿੰਘ ਸਿੱਧੂ ਸਾਹਿਬ ਹੋਰਾਂ ਨੂੰ ਵੀ, ਉਹਨਾਂ ਨਾਲ ਵੀ ਮੇਰਾ ਬਹੁਤ ਪਿਆਰ ਹੈ।
ਹਾਂਜੀ।
ਫੋਨ ਤੇ ਗੱਲਬਾਤ ਹੁੰਦੀ ਰਹਿੰਦੀ ਹੈ।
ਹਾਂ ਹਾਂ ਹਾਂ। ਮੇਰੇ ਨਾਲ ਵੀ।
ਸਾਰੇ ਪਰਿਵਾਰ ਨਾਲ ਹੀ ਫਿਰ ਮੇਰਾ ਬਹੁਤ ਪਿਆਰ ਹੈ।
ਹਾਂਜੀ ਹਾਂਜੀ, ਮੇਰਾ ਵੀ ਉਹਨਾਂ ਨਾਲ ਬਹੁਤ ਸੂਤ ਆ। ਬੱਚੇ ਮੇਰੇ ਨਿੱਕੇ ਹੁੰਦੇ ਜਾਂਦੇ ਕਰਕੇ ਤੇ ਹੁਣ ਮੇਰਾ ਆਲਵੇਜ਼ ਉਹ ਲੀਲਾ ਬਾਈ ਜੀ ਆਏ ਹੋਏ, ਮਿਲ ਕੇ ਆਏ ਉਹਨਾਂ ਨੂੰ, ਉਹਨਾਂ ਦੇ ਨਾਲ ਵੀ ਬਹੁਤ ਵਧੀਆ ਉਹਨਾਂ ਦਾ ਸਹਿਯੋਗ ਹੈ। ਤੇ ਚੰਗੀ ਗੱਲ, ਆਪਾਂ ਉਹਨਾਂ ਦੇ ਜਾਣ ਤੋਂ ਬਾਅਦ ਵੀ ਜਦੋਂ ਆਪਾਂ ਪਰਿਵਾਰ ਨੂੰ ਮਿਲਦੇ ਚੰਗਾ ਲੱਗਦਾ ਹੈ ਨਾ।
ਹਾਂਜੀ ਹਾਂਜੀ।
ਰੋਜ਼ ਮੇਰੇ ਗੋਡੇ ਨਾਲ ਬਹਿਨਾ, ਜੀ ਦਾ ਸਾਕ ਲੈਣ ਨੂੰ ਕਹਿਣਾ। ਰੋਜ਼ ਮੇਰੇ ਗੋਡੇ ਨਾਲ ਬਹਿਨਾ, ਜੀ ਦਾ ਸਾਕ ਲੈਣ ਨੂੰ ਕਹਿਣਾ। ਉਹ ਗਿੱਧਿਆਂ ਦੀ ਰਾਣੀ ਕਰਦੀ ਸ਼ਾਨ ਦਿਉਰਾ ਵੇ, ਕਾਲਜ ਵਿੱਚ ਸੀ ਹਾਕੀ ਦੀ ਕਪਤਾਨ ਦਿਉਰਾ ਵੇ। ਉਹ ਕਾਲਜ ਵਿੱਚ ਸੀ ਹਾਕੀ ਦੀ ਕਪਤਾਨ ਦਿਉਰਾ ਵੇ।
ਉਹ ਵੀ ਕਰਦੀ ਮੈਂ ਵੀ ਕਰਦਾ, ਫਿਰ ਤੇਰਾ ਕਿਉਂ ਜੀ ਨਹੀਂ ਕਰਦਾ? ਉਹ ਵੀ ਕਰਦੀ ਮੈਂ ਵੀ ਕਰਦਾ, ਫਿਰ ਤੇਰਾ ਕਿਉਂ ਜੀ ਨਹੀਂ ਕਰਦਾ? ਲਿਆ ਹੁਣ ਵੇਖਾਂ ਜਲਵਾ ਉਹ ਸਮਝਾਜਣ ਵੱਡੀ ਦਾ। ਮੈਂ ਵੀ ਜਿੱਤ ਲਿਆਇਆ ਨੀ ਭਾਬੀ ਕੱਪ ਕਬੱਡੀ ਦਾ। ਉਹ ਮੈਂ ਵੀ ਜਿੱਤ ਲਿਆਇਆ ਨੀ ਭਾਬੀ ਕੱਪ ਕਬੱਡੀ ਦਾ।
ਉਹਦੇ ਹਸਤੀ ਤੋਂ ਕਈ ਭੌਰ ਭੁਲੇਖਾ ਖਾ ਜਾਂਦੇ, ਛੱਡ ਬਾਗ ਬਗੀਚੇ ਉਸ ਵਾਲੇ ਆ ਜਾਂਦੇ। ਉਹਦੇ ਹਸਤੀ ਤੋਂ ਕਈ ਭੌਰ ਭੁਲੇਖਾ ਖਾ ਜਾਂਦੇ, ਛੱਡ ਬਾਗ ਬਗੀਚੇ ਉਸ ਵਾਲੇ ਆ ਜਾਂਦੇ। ਹੋ ਲਾਟ ਸ਼ਮਾਂ ਦੀ ਉੱਤੋਂ, ਹੋ ਲਾਟ ਸ਼ਮਾਂ ਦੀ ਉੱਤੋਂ ਗਏ ਕੁਰਬਾਨ ਦਿਉਰਾ ਵੇ। ਕਾਲਜ ਵਿੱਚ ਸੀ ਹਾਕੀ ਦੀ ਕਪਤਾਨ ਦਿਉਰਾ ਵੇ। ਕਾਲਜ ਵਿੱਚ ਸੀ ਹਾਕੀ ਦੀ ਕਪਤਾਨ ਦਿਉਰਾ ਵੇ।
ਮੇਰੇ ਡੋਲਿਆਂ ਤੋਂ ਜਦ ਬਾਜ ਉਡਾਰੀ ਭਰਦੇ ਲੁਕ ਜਾਂਦੇ ਤਿੱਤਰ ਬਟੇਰੇ ਪਲ ਵਿੱਚ ਡਰਦੇ ਨੇ। ਮੇਰੇ ਡੋਲਿਆਂ ਤੋਂ ਜਦ ਬਾਜ ਉਡਾਰੀ ਭਰਦੇ ਨੇ, ਲੁਕ ਜਾਂਦੇ ਤਿੱਤਰ ਬਟੇਰੇ ਪਲ ਵਿੱਚ ਡਰਦੇ ਨੇ। ਅਸੀਂ ਜਿਹਦਾ ਵੀ ਗੁੱਟ ਫੜੀਏ, ਅਸੀਂ ਜਿਹਦਾ ਵੀ ਗੁੱਟ ਫੜ ਲਈਏ, ਮੁੜ ਕੇ ਨਹੀਂ ਛੱਡੀਦਾ। ਮੈਂ ਵੀ ਜਿੱਤ ਲਿਆਇਆ ਨੀ ਭਾਬੀ ਕੱਪ ਕਬੱਡੀ ਦਾ, ਉਹ ਮੈਂ ਵੀ ਜਿੱਤ ਲਿਆਇਆ ਨੀ ਭਾਬੀ ਕੱਪ ਕਬੱਡੀ ਦਾ।
ਕੀ ਚੰਡੀਗੜ੍ਹ, ਪਟਿਆਲਾ, ਅੰਮ੍ਰਿਤਸਰ ਦੀ ਵੇ, ਲੁਧਿਆਣੇ ਵਿੱਚ ਵੀ ਨਹੀਂ ਕਿਸੇ ਤੋਂ ਹਰਦੀ ਵੇ। ਕੀ ਚੰਡੀਗੜ੍ਹ, ਪਟਿਆਲਾ, ਅੰਮ੍ਰਿਤਸਰ ਦੀ ਵੇ, ਲੁਧਿਆਣੇ ਵਿੱਚ ਵੀ ਨਹੀਂ ਕਿਸੇ ਤੋਂ ਹਰਦੀ ਵੇ। ਥਾਂ ਥਾਂ ਤੇ ਲੋਕੀ ਉਹਦਾ, ਥਾਂ ਥਾਂ ਤੇ ਲੋਕੀ ਕਰਦੇ ਆ ਸਨਮਾਨ ਦਿਉਰਾ ਵੇ। ਕਾਲਜ ਵਿੱਚ ਸੀ ਹਾਕੀ ਦੀ ਕਪਤਾਨ ਦਿਉਰਾ ਵੇ, ਉਹ ਕਾਲਜ ਵਿੱਚ ਸੀ ਹਾਕੀ ਦੀ ਕਪਤਾਨ ਦਿਉਰਾ ਵੇ।
ਜਦ ਮੈਂ ਤੇ ਜੀਤਾ ਸੈਦੋ ਵਾਲਾ ਖੇਡੇ ਨੀ, ਪੈ ਗਈਆਂ ਧੁੰਮਾਂ ਯੂਕੇ ਅਤੇ ਕੈਨੇਡੇ ਨੀ। ਜਦ ਮੈਂ ਤੇ ਜੀਤਾ ਸੈਦੋ ਵਾਲਾ ਖੇਡੇ ਨੀ, ਪੈ ਗਈਆਂ ਧੁੰਮਾਂ ਯੂਕੇ ਅਤੇ ਕੈਨੇਡੇ ਨੀ। ਹਰ ਥਾਂ ਤੇ ਵਿੱਚ ਮੈਦਾਨ, ਹਰ ਥਾਂ ਤੇ ਵਿੱਚ ਮੈਦਾਨ ਤਿਰੰਗਾ ਝੰਡਾ ਗੱਡੀ ਦਾ। ਮੈਂ ਵੀ ਜਿੱਤ ਲਿਆਇਆ ਨੀ ਭਾਬੀ ਕੱਪ ਕਬੱਡੀ ਦਾ, ਉਹ ਮੈਂ ਵੀ ਜਿੱਤ ਲਿਆਇਆ ਨੀ ਭਾਬੀ ਕੱਪ ਕਬੱਡੀ ਦਾ।
ਮੈਂ ਮਾਪਿਆਂ ਕੋਲੇ ਵੇਖੂੰ ਗੱਲ ਚਲਾ ਕੇ ਵੇ, ਕੋਈ ਸੁਖਣਾ ਸੁਖ ਲੈ ਤੂੰ ਬਾਬਿਆਂ ਦੇ ਜਾ ਕੇ ਵੇ। ਮੈਂ ਮਾਪਿਆਂ ਕੋਲੇ ਵੇਖੂੰ ਗੱਲ ਚਲਾ ਕੇ ਵੇ, ਕੋਈ ਸੁਖਣਾ ਸੁਖ ਲੈ ਤੂੰ ਬਾਬਿਆਂ ਦੇ ਜਾ ਕੇ ਵੇ। ਪੜ ਬਾਣੀ ਤੜਕੇ ਉੱਠ ਕੇ, ਪੜ ਬਾਣੀ ਤੜਕੇ ਉੱਠ ਕੇ ਕਰ ਇਸ਼ਨਾਨ ਦਿਉਰਾ ਵੇ। ਕਾਲਜ ਵਿੱਚ ਸੀ ਹਾਕੀ ਦੀ ਕਪਤਾਨ ਦਿਉਰਾ ਵੇ, ਉਹ ਕਾਲਜ ਵਿੱਚ ਸੀ ਹਾਕੀ ਦੀ ਕਪਤਾਨ ਦਿਉਰਾ ਵੇ।
ਚਲੋ ਮੰਨਿਆ ਕਿ ਤੇਰੀ ਭੈਣ ਖਜ਼ਾਨਾ ਅਣਮੁੱਲ ਦਾ, ਅਹਿਸਾਨ ਤੇਰਾ ਮਨਜੀਤ ਕਦੇ ਵੀ ਨਹੀਂ ਭੁੱਲਦਾ। ਚਲੋ ਮੰਨਿਆ ਕਿ ਤੇਰੀ ਭੈਣ ਖਜ਼ਾਨਾ ਅਣਮੁੱਲ ਦਾ, ਅਹਿਸਾਨ ਤੇਰਾ ਮਨਜੀਤ ਕਦੇ ਵੀ ਨਹੀਂ ਭੁੱਲਦਾ। ਚੱਲ ਛੇਤੀ ਕਰ ਹੁਣ ਵੇਲਾ, ਚੱਲ ਛੇਤੀ ਕਰ ਹੁਣ ਵੇਲਾ, ਹੱਥਾਂ ਚੋਂ ਨਹੀਂ ਕੱਢੀਦਾ। ਮੈਂ ਵੀ ਜਿੱਤ ਲਿਆਇਆ ਨੀ ਭਾਬੀ ਕੱਪ ਕਬੱਡੀ ਦਾ, ਉਹ ਮੈਂ ਵੀ ਜਿੱਤ ਲਿਆਇਆ ਨੀ ਭਾਬੀ ਕੱਪ ਕਬੱਡੀ ਦਾ।
ਉਹ ਕਾਲਜ ਵਿੱਚ ਸੀ ਹਾਕੀ ਦੀ ਕਪਤਾਨ ਦਿਉਰਾ ਵੇ,
ਉਹ ਮੈਂ ਵੀ ਲਿਆਇਆ ਨੀ ਭਾਬੀ ਕੱਪ ਕਬੱਡੀ ਦਾ।
ਤੇ ਮਨਜੀਤ ਭਾਈ, ਮੈਨੂੰ ਪਤਾ ਤੁਸੀਂ ਜ਼ਿਆਦਾ ਮਾਲਵੇ 'ਚ ਹੀ ਵਿਚਰੇ, ਤੇ ਕਦੇ ਤੁਹਾਡਾ ਦਫ਼ਤਰ ਕਿੱਥੇ ਸੀ ਤੇ ਕਦੇ ਲੁਧਿਆਣੇ ਵੱਲ ਆਉਣ ਦੀ ਵੀ ਤੁਸੀਂ ਕੋਸ਼ਿਸ਼ ਕੀਤੀ ਵੀ ਲੁਧਿਆਣੇ ਮਾਰਕੀਟ ਦੇ ਮੰਡੀ ਦੇ ਵਿੱਚ ਚੱਲੀਏ ਉੱਥੇ?
ਗਿੱਲ ਸਾਹਿਬ, ਮੈਂ ਨਾ ਅਸਲ ਵਿੱਚ ਉਦੋਂ ਜਦੋਂ ਮੈਂ ਗਾਉਣ ਲੱਗਿਆ ਉਦੋਂ ਨੂੰ ਬਠਿੰਡਾ ਮਾਰਕੀਟ ਵੀ ਮਤਲਬ ਕਾਫੀ ਮਸ਼ਹੂਰ ਹੋ ਗਈ ਸੀ। ਮੈਂ ਬਠਿੰਡੇ ਦਫ਼ਤਰ ਬਣਾ ਲਿਆ ਸੀ।
ਅੱਛਾ, ਬਠਿੰਡੇ ਰਹੇ ਤੁਸੀਂ। ਹਾਂਜੀ, ਉਸ ਤੋਂ ਬਾਅਦ ਮਤਲਬ ਲੁਧਿਆਣੇ ਤੋਂ ਦੂਰ ਸੀਗੇ ਤੇ ਬਠਿੰਡੇ ਵਾਲੇ ਆ ਕੇ ਮੁੰਡੇ ਜਿਨ੍ਹਾਂ ਦੇ ਵਿੱਚ ਆਪਣੇ ਸੰਧੂ ਹੁਣਾਂ ਦੇ ਦੋਸਤ ਵੀ ਸੀਗੇ, ਆਪਣੇ ਭਿੰਦਰ ਡੱਬਵਾਲੀ ਹੁਣੀ ਤੇ ਹੋਰ, ਉਹਨਾਂ ਨੇ ਕਾਫੀ ਇੱਧਰ ਖੋਲ੍ਹਿਆ ਪ੍ਰੋਗਰਾਮ ਸੀਗੇ, ਕਾਫੀ ਮੁੰਡੇ ਆਪਣੇ ਪਿੰਡ ਇੱਧਰ ਇਲਾਕੇ ਦੇ ਚੱਲੇ ਸੀ। ਤੁਸੀਂ ਫਿਰ ਬਠਿੰਡੇ ਰਹੇ?
ਹਾਂਜੀ ਹਾਂਜੀ ਹਾਂਜੀ। ਫਿਰ ਉਸ ਤੋਂ ਬਾਅਦ ਤਾਂ ਪ੍ਰੋਗਰਾਮ ਹੀ ਫੋਨ ਤੇ ਹੋ ਜਾਂਦੇ ਸੀ, ਫਿਰ ਤਾਂ ਮੈਂ ਫਰੀਦਕੋਟ ਹੀ ਮਤਲਬ ਘਰੇ ਹੀ ਪ੍ਰੋਗਰਾਮ ਹੋ ਜਾਂਦੇ,
ਘਰੇ ਸੈੱਟ ਹੋ ਜਾਂਦੇ ਸੀ, ਕਦੇ ਆਪਾਂ ਨੂੰ ਲੋੜ ਹੀ ਨਹੀਂ ਪਈ। ਵੈਸੇ ਲੁਧਿਆਣੇ ਇਲਾਕੇ 'ਚ ਇੱਧਰ ਕਦੇ ਅਖਾੜੇ ਅਖੂੜੇ ਲੱਗੇ ਤੁਹਾਡੇ ਕਿ ਜ਼ਿਆਦਾ ਫਰੀਦਕੋਟ 'ਚ ਹੀ ਰਹੇ ਹੋ?
ਹਾਂਜੀ ਹਾਂਜੀ, ਲੱਗਦੇ ਰਹਿੰਦੇ ਸੀ ਕਈ ਵਾਰ, ਬਹੁਤ ਵਾਰੀ ਪੈਲਸਾਂ 'ਚ ਇੱਥੇ ਮੁੱਲਾਂਪੁਰ, ਲੁਧਿਆਣਾ ਦੇ ਆਸੇ ਪਾਸੇ, ਲੁਧਿਆਣੇ ਤੋਂ ਅੱਗੇ ਵੀ ਕੁਹਾੜੇ, ਕੋਈ ਹੋਰ ਪਿੰਡਾਂ 'ਚ ਵੀ ਇੱਧਰ ਪ੍ਰੋਗਰਾਮ ਮੈਂ ਕੀਤੇ ਆ ਥੋੜੇ ਥੋੜੇ।
ਅੱਛਾ, ਅੱਛਾ, ਬਹੁਤ ਵਧੀਆ ਗੱਲ ਹੈ। ਲੇਕਿਨ ਆਪਣਾ ਜ਼ਿਆਦਾ ਮਾਰਕੀਟ ਆਪਣੀ ਇੱਧਰ ਫਰੀਦਕੋਟ ਵਾਲੇ ਇਲਾਕੇ 'ਚ ਹੀ ਰਹੀ ਹੈ ਨਾ?
ਹਾਂ, ਜ਼ਿਆਦਾ ਰਾਜਸਥਾਨ, ਹਰਿਆਣਾ, ਮਾਝੇ 'ਚ, ਦੁਆਬੇ 'ਚ ਸਾਰੇ ਹੀ ਕਰਦੇ ਰਹੇ ਜੀ ਪ੍ਰੋਗਰਾਮ।
ਵਾਹ ਜੀ ਵਾਹ ਜੀ, ਬਹੁਤ ਸੋਹਣੀ, ਬਹੁਤ ਸੋਹਣੀ।
ਜਿਵੇਂ ਤੇਲ ਦਾ ਤੜਕਾ ਬੁੜਕੇ ਵਿੱਚ ਕੜਾਹੀ ਜੀ, ਤੂੰ ਪਰਸੋਂ ਦਾ ਬੁੜਬੁੜ ਕਰਦਾ ਫਿਰਦਾ ਭਾਈ ਜੀ। ਅੱਜ ਤੜਕੇ ਕਿਉਂ ਹੋਇਆ ਬੈਠਾ ਅੱਕ ਬਬੂਲਾ ਸੀ, ਅੱਜ ਤੜਕੇ ਕਿਉਂ ਹੋਇਆ ਬੈਠਾ ਅੱਕ ਬਬੂਲਾ ਸੀ। ਵੇ ਤਾਇਆ ਤਾਇਆ ਕਰਦਾ ਰੋਂਦਾ ਮੁੜ ਗਿਆ ਫੂਲਾ ਸੀ, ਵੇ ਤਾਇਆ ਤਾਇਆ ਕਰਦਾ ਰੋਂਦਾ ਮੁੜ ਗਿਆ ਫੂਲਾ ਸੀ।
ਮੈਂ ਕੀ ਤੁਹਾਡਾ ਜਵਾਕ ਖੜਾਵਾ ਰੱਖਿਆ ਗੋਲਾ ਹਾਂ, ਓਨਾ ਹੀ ਸਿਰ ਚੜ ਗਏ ਨੀ ਜਿੰਨਾ ਹੋਇਆ ਪੋਲਾ ਹਾਂ, ਓਨਾ ਹੀ ਸਿਰ ਚੜ ਗਏ ਨੀ ਜਿੰਨਾ ਹੋਇਆ ਪੋਲਾ ਹਾਂ। ਹਫਤਾ ਹੋ ਗਿਆ ਮੇਰੇ ਕੁੜਤਾ ਚਾਦਰ ਧੋਤੇ ਨੂੰ, ਹਫਤਾ ਹੋ ਗਿਆ ਮੇਰੇ ਕੁੜਤਾ ਚਾਦਰ ਧੋਤੇ ਨੂੰ। ਜੇ ਬੈਠਾ ਨਹੀਂ ਦਿਸਿਆ ਤਾਂ ਫਿਰ ਵੇਖ ਖੜੂਤੇ ਨੂੰ, ਨਹੀਂ ਜੇ ਬੈਠਾ ਨਹੀਂ ਦਿਸਿਆ ਤਾਂ ਅੱਜ ਵੇਖ ਖੜੂਤੇ ਨੂੰ।
ਚੰਗਾ ਚੋਖਾ ਖਾਂਦਾ ਪੀਂਦਾ ਬੋਲੇ ਮੰਦਾ ਵੇ, ਲੀਡਰ ਬਣਿਆ ਰਹਿਣਾ ਕਰਦਾ ਨਾ ਕੋਈ ਧੰਦਾ ਵੇ।
ਮੈਂ ਤਾਂ ਐਵੇਂ ਬੋਲੂੰਗਾ।
ਚੰਗਾ ਚੋਖਾ ਖਾਂਦਾ ਪੀਂਦਾ ਬੋਲੇ ਮੰਦਾ ਵੇ, ਲੀਡਰ ਬਣਿਆ ਰਹਿਣਾ ਕਰਦਾ ਨਾ ਕੋਈ ਧੰਦਾ ਵੇ। ਸੁਣ ਲੈ ਤੇਰਾ ਫੋਕਾ ਰੋਵੇ ਅਸੀਂ ਹੁਣ ਸਹਿਣਾ ਨਹੀਂ, ਸੁਣ ਲੈ ਤੇਰਾ ਫੋਕਾ ਰੋਵੇ ਅਸੀਂ ਹੁਣ ਸਹਿਣਾ ਨਹੀਂ। ਤੂੰ ਬੇਸ਼ੱਕ ਅੱਡ ਪਕਾ ਲੈ ਜੇ ਸਾਡੇ ਨਾਲ ਰਹਿਣਾ ਨਹੀਂ, ਤੂੰ ਬੇਸ਼ੱਕ ਅੱਡ ਪਕਾ ਲੈ ਜੇ ਸਾਡੇ ਨਾਲ ਰਹਿਣਾ ਨਹੀਂ।
ਆਖਰ ਨੂੰ ਤਾਂ ਮੈਂ ਵੀ ਮੈਂਬਰ ਇਸੇ ਹੀ ਘਰ ਦਾ ਹਾਂ, ਹੋਰ ਕਿੱਧਰ ਨੂੰ ਜਾਊਂ ਮੈਂ ਰਾਖਾ ਤੁਹਾਡੇ ਦਰ ਦਾ ਹਾਂ। ਆਖਰ ਨੂੰ ਤਾਂ ਮੈਂ ਵੀ ਮੈਂਬਰ ਇਸੇ ਹੀ ਘਰ ਦਾ ਹਾਂ, ਹੋਰ ਕਿੱਧਰ ਨੂੰ ਜਾਊਂ ਮੈਂ ਰਾਖਾ ਤੁਹਾਡੇ ਦਰ ਦਾ ਹਾਂ। ਤੇਰੇ ਹੱਥ ਦੀ ਤੱਤੀ ਠੰਡੀ ਚਾਹ ਘੁੱਟ ਪੀ ਲੂੰਗਾ, ਤੇਰੇ ਹੱਥ ਦੀ ਤੱਤੀ ਠੰਡੀ ਚਾਹ ਘੁੱਟ ਪੀ ਲੂੰਗਾ। ਮਨਜੀਤ ਵਾਂਗੂ ਮੈਂ ਦੋ ਦਿਨ ਜੱਗ ਤੇ ਸੌਖਾ ਜੀ ਲੂੰਗਾ, ਮਨਜੀਤ ਵਾਂਗੂ ਮੈਂ ਦੋ ਦਿਨ ਜੱਗ ਤੇ ਸੌਖਾ ਜੀ ਲੂੰਗਾ।
ਤੁਹਾਡੀ ਜੀ ਚੰਗੀ ਗਾਇਕੀ ਨੂੰ ਨਾ, ਮਤਲਬ ਜੇ ਤੁਸੀਂ ਆਪ, ਮੈਂ ਪਹਿਲਾਂ ਵੀ ਦੱਸ ਰਿਹਾ, ਆਪ ਸੋਹਣੇ ਲਿਖਣੇ ਗੀਤ ਔਰ ਸੋਹਣੇ ਸਿਲੈਕਸ਼ਨ ਜਿਹੜੀ ਹੈ ਉਹ ਲੋਕਾਂ ਦੇ ਮਨਾਂ 'ਚ ਵਸ ਜਾਂਦੀ ਹੈ।
ਹਾਂ ਬਿਲਕੁਲ ਜੀ, ਬਿਲਕੁਲ ਜੀ।
ਤੇ ਹੋਰ ਕੈਨੇਡਾ ਆਉਣ ਦਾ ਕਿੱਦਾਂ ਸਬੱਬ ਬਣਿਆ?
ਗਿੱਲ ਸਾਹਿਬ, ਕੈਨੇਡਾ ਮੇਰੀ ਬੇਟੀ ਪਹਿਲਾਂ ਇੱਥੇ ਆਈ ਸੀ ਸਟੱਡੀ ਬੇਸ ਤੇ।
ਅੱਛਾ।
ਫਿਰ ਮੇਰਾ ਬੇਟਾ ਵੀ ਇੱਥੇ ਆ ਗਿਆ।
ਅੱਛਾ।
ਤੇ ਫਿਰ ਇਹਨਾਂ ਬੱਚਿਆਂ ਕਰਕੇ ਮਤਲਬ ਮੈਨੂੰ ਇਹਨਾਂ ਨੇ ਫਿਰ ਇੱਥੇ ਬੁਲਾ ਲਿਆ।
ਚਲੋ ਬਹੁਤ ਸੋਹਣਾ।
ਮੈਂ ਬੇਟੀ ਦਾ ਵਿਆਹ ਕਰਨਾ ਸੀ, ਫਿਰ ਮੈਂ ਵਿਆਹ ਕਰਨ ਵਾਸਤੇ ਉਦੋਂ ਇੱਥੇ ਆ ਗਿਆ ਜੀ।
ਅੱਛਾ, ਚਲੋ ਬਹੁਤ ਖੁਸ਼ੀ ਦੀ ਗੱਲ ਹੈ, ਬਹੁਤ ਖੁਸ਼ੀ ਦੀ ਗੱਲ ਹੈ। ਤੇ ਤੁਹਾਡੇ ਇੱਕ ਦੋ ਗਾਣੇ ਵੀ ਮੈਂ ਰਿਕਾਰਡ ਕਰਤੇ ਆਲਰੇਡੀ, ਕੈਨੇਡਾ ਲੈ ਜਾਓ, ਕੈਨੇਡਾ ਚਲੇ ਜਾਵਾਂਗੇ, ਉਹ ਸਾਰੇ ਤੁਹਾਡੇ ਗਾਣੇ ਆ ਗਏ, ਤੁਸੀਂ ਖੁਦ ਵੀ ਕੈਨੇਡਾ ਪਹੁੰਚ ਹੀ ਗਏ।
ਹਾਂਜੀ। ਹਾਂ ਜੀ, ਤੁਹਾਨੂੰ ਪਤਾ ਹੀ ਹੈ ਜੀ, ਉਦੋਂ ਆਪਣੇ ਪੰਜਾਬ 'ਚ ਬਹੁਤ ਜ਼ਿਆਦਾ ਰੁਝਾਨ ਬਣਿਆ ਸੀ।
ਹਾਂ,
ਸਾਡੇ ਇਹ ਗੀਤ ਸੁਣ ਕੇ ਸਾਨੂੰ ਬਹੁਤ ਸਾਰੇ ਲੋਕਾਂ ਨੇ ਇੱਧਰੋਂ ਜਾ ਕੇ ਸਾਨੂੰ ਪ੍ਰੋਗਰਾਮ ਵੀ ਬੁੱਕ ਕਰਦੇ ਸੀ।
ਉਹ ਬੱਲੇ, ਵਾਹ ਜੀ ਵਾਹ।
ਆ ਬੈਠ ਨਸੀਬੋ ਕੋਲੇ ਨੀ, ਤੇਰੇ ਪੁੱਤ ਦੇ ਆਏ ਵਿਚੋਲੇ ਨੀ। ਮੈਂ ਤਾਂ ਕਹਿਨਾ ਤੱਤੇ ਤਵੇ ਤੇ ਲੈ ਦੋ ਗੁੱਲੀਆਂ ਵੇਲ ਨੀ। ਖਬਰੇ ਬੰਦਾ ਬਣ ਜੇ ਪਾਲਾ ਨੱਕ 'ਚ ਨਕੇਲ ਨੀ। ਖਬਰੇ ਬੰਦਾ ਬਣ ਜੇ ਪਾਲਾ ਨੱਕ 'ਚ ਨਕੇਲ ਨੀ।
ਮੇਰੀ ਗੱਲ ਸੁਣ ਸੂਬੇਦਾਰਾ ਵੇ, ਮੈਨੂੰ ਕਹੀਂ ਨਾ ਫੇਰ ਦੁਬਾਰਾ ਵੇ, ਕਿਉਂ ਕੰਨੀਆਂ ਤੋਂ ਪੂਰੀ ਕਿਸੇ ਪਾਸਿਓਂ ਥੋੜੀ ਨਾ, ਮੈਂ ਤਾਂ ਮੁੰਡਾ ਵਿਆਹੂੰਗੀ ਕੈਨੇਡਾ ਦੀ ਕੁੜੀ ਨਾ, ਮੈਂ ਤਾਂ ਮੁੰਡਾ ਵਿਆਹੂੰਗੀ ਕੈਨੇਡਾ ਦੀ ਕੁੜੀ ਨਾ।
ਤੇ ਅੱਛਾ ਮਨਜੀਤ, ਤੁਸੀਂ ਬੀਬਾ ਕੁਲਵੰਤ ਦੇ ਨਾਲ ਗਾਇਆ ਹੈ, ਤੇ ਇਹ ਤੋਂ ਬਿਨਾਂ ਕਿਸੇ ਹੋਰ ਕੁੜੀ ਨਾਲ ਵੀ ਗਾਇਆ ਕਿ ਜ਼ਿਆਦਾ ਬੀਬਾ ਕੁਲਵੰਤ ਨਾਲ ਹੀ ਹੈ?
ਫਿਰ ਸਾਹਿਬ, ਮੈਂ ਜਦੋਂ ਮੇਰੀ ਪਹਿਲੀ ਕੈਸਟ ਵੀ ਸੀਗੀ ਜਿਹੜੀ ਕੀਤੀ ਮੈਂ, ਉਹ ਬੀਬਾ ਸੀਗੀ ਨਿਰਮਲ ਨਿੰਮੀ।
ਨਿਰਮਲ ਜੀ, ਓਕੇ।
ਉਸ ਤੋਂ ਬਾਅਦ ਦੂਜੀ ਕੈਸਟ ਕੀਤੀ ਤਾਂ ਫਿਰ ਮੈਡਮ ਗੁਲਸ਼ਨ ਕੋਮਲ ਨਾਲ ਕੀਤੀ।
ਅੱਛਾ, ਉਹਨਾਂ ਨਾਲ ਵੀ ਆਏ ਗੀਤ, ਬਹੁਤ ਵਧੀਆ।
ਹਰ ਵੇਲੇ ਤੱਕਦੀ ਰਹਿਨੀ ਆਂ ਡੋਲੀ 'ਚ ਬਿਠਾ ਕੇ ਲੈ ਜਾਵੇ, ਹਰ ਵੇਲੇ ਤੱਕਦੀ ਰਹਿਨੀ ਆਂ ਡੋਲੀ 'ਚ ਬਿਠਾ ਕੇ ਲੈ ਜਾਵੇ, ਕਦੇ ਲਾੜਾ ਬਣ ਕੇ, ਕਦੇ ਲਾੜਾ ਬਣ ਕੇ ਆ ਜਾਵੇ, ਸਿਹਰਿਆਂ ਨਾਲ ਵਿਆਹ ਕੇ ਲੈ ਜਾਵੇ, ਕਦੇ ਲਾੜਾ ਬਣ ਕੇ।
ਕਰ ਮਿੰਤ ਮਨੌਤੀ ਭਾਬੀ ਨੂੰ ਤੂੰ ਵਿੱਚ ਵਿਚੋਲਣ ਪਾਲਾ ਨੀ। ਕਰ ਮਿੰਤ ਮਨੌਤੀ ਭਾਬੀ ਨੂੰ ਤੂੰ ਵਿੱਚ ਵਿਚੋਲਣ ਪਾਲਾ ਨੀ। ਤੈਨੂੰ ਬਿਨਾਂ ਦਾਜ ਤੋਂ, ਤੈਨੂੰ ਬਿਨਾਂ ਦਾਜ ਤੋਂ ਵਿਆਹ ਲੂੰਗਾ, ਕਰਦਿਆਂ ਤੋਂ ਹਾਂ ਕਰਵਾ ਲਾ ਨੀ। ਤੈਨੂੰ ਬਿਨਾਂ ਦਾਜ ਤੋਂ।
ਉਸ ਤੋਂ ਬਾਅਦ ਫਿਰ ਮੈਂ ਇੱਕ ਨਵੀਂ ਕੁੜੀ ਹੋਰ ਸੀ ਸੁਰਪ੍ਰੀਤ ਸੋਨੀ ਜੀ, ਉਹਨੂੰ ਮੈਂ ਕਾਫੀ ਤਿਆਰੀ ਕਰਾਈ ਵਧੀਆ, ਉਹ ਬਹੁਤ ਅੱਛਾ ਗਾਉਂਦੇ ਸੀਗੇ ਉਹ ਵੀ।
ਹਾਂਜੀ।
ਤੇ ਉਹਨਾਂ ਨਾਲ ਮੈਂ 3 ਕੈਸਟਾਂ ਕੀਤੀਆਂ, ਫਿਰ ਅਸੀਂ ਕਈ ਸਾਲ ਪ੍ਰੋਗਰਾਮ ਵੀ ਕਰਦੇ ਰਹੇ ਜੀ।
ਅੱਛਾ, Very good.
ਸੂਹਾ ਰੂਪ ਦਾ ਨਿਖਾਰੇ ਚੰਨਾ ਰਹਿਣਾ ਦਿਨ ਚਾਰੇ ਵੇ, ਮੈਂ ਸੱਪ ਵਾਂਗ ਫਿਰਾਂ ਨਿੱਤ ਮੇਲਦੀ ਵੇ, ਮੈਂ ਵਾਦੇ ਬੁੱਲਿਆਂ ਦੇ ਨਾਲ ਖੇਲਦੀ ਵੇ, ਮੈਂ ਵਾਦੇ ਬੁੱਲਿਆਂ ਦੇ ਨਾਲ ਖੇਲਦੀ।
ਵੇਖ ਸੰਦਲੀ ਸਰੀਰ ਜੱਟ ਹੋ ਗਿਆ ਫਕੀਰ, ਤੇਰੀ ਗਲੀ ਚੋਂ ਮਹਿਕ ਨਿੱਤ ਆਉਂਦੀ। ਮੈਨੂੰ ਮਾਰ ਮਾਰ ਸੈਨਤਾਂ ਬੁਲਾਉਂਦੀ ਨੀ, ਮੈਨੂੰ ਮਾਰ ਮਾਰ ਸੈਨਤਾਂ ਬੁਲਾਉਂਦੀ।
ਤੇ ਫਿਰ ਜ਼ਿਆਦਾ ਲੰਬਾ ਤਾਂ ਫਿਰ ਬੀਬਾ ਕੁਲਵੰਤ ਨਾਲ ਹੀ ਗਾਈ ਤੁਸੀਂ, ਹੈ ਨਾ?
ਹਾਂਜੀ, ਉਸ ਤੋਂ ਬਾਅਦ 2001 ਤੋਂ ਬਾਅਦ ਫਿਰ ਅਸੀਂ ਮਤਲਬ ਸਾਡਾ ਸੈੱਟ ਬਣ ਗਿਆ ਜੀ ਪੱਕਾ ਹੀ।
Very good.
ਫਿਰ ਮੈਂ ਹੋਰ ਕਿਸੇ ਨਾਲ ਨਹੀਂ ਗਾਇਆ।
ਨਹੀਂ, ਬਹੁਤ ਸੋਹਣਾ, ਉਹ ਬਹੁਤ ਹੀ ਸੋਹਣੀ ਉਹਨਾਂ ਦੀ ਗਾਇਕੀ ਸੀ, ਤੁਹਾਡੇ ਨਾਲ ਮੈਚ ਕਰਦੀ ਸੀ।
ਗੱਭਰੂ ਜਵਾਨ ਨਸ਼ਿਆਂ ਚ ਰੁਲ ਗਏ, ਖੁੰਬਾਂ ਵਾਂਗੂ ਵੇਖਦੇ ਸੀ ਠੇਕੇ ਖੁੱਲ ਗਏ। ਗੱਭਰੂ।
ਜਵਾਨ ਨਸ਼ਿਆਂ 'ਚ ਰੁਲ ਗਏ, ਖੁੰਬਾਂ ਵਾਂਗੂ ਵੇਖਦੇ ਸੀ ਠੇਕੇ ਖੁੱਲ ਗਏ। ਦੁੱਧ ਦੀਆਂ ਨਦੀਆਂ ਵਗਾਉਣ ਵਾਲਿਓ ਵੇ ਡੁੱਲ ਗਏ ਸ਼ਰਾਬ ਤੇ। ਐਡੇ ਮਾੜੇ ਦਿਨ ਆ ਗਏ ਕਿਉਂ ਪੰਜਾਬ ਤੇ, ਐਡੇ ਮਾੜੇ ਦਿਨ ਆ ਗਏ ਕਿਉਂ ਪੰਜਾਬ ਤੇ, ਐਡੇ ਮਾੜੇ ਦਿਨ ਆ ਗਏ ਕਿਉਂ ਪੰਜਾਬ ਤੇ।
ਬਿਜਲੀ ਮੁਫਤ ਜੀ ਖਪਤਕਾਰਾਂ ਨੂੰ, ਟੈਕਸਾਂ ਤੋਂ ਛੂਟ ਕਾਰਖਾਨੇਦਾਰਾਂ ਨੂੰ। ਬਿਜਲੀ ਮੁਫਤ ਜੀ ਖਪਤਕਾਰਾਂ ਨੂੰ, ਟੈਕਸਾਂ ਤੋਂ ਛੂਟ ਕਾਰਖਾਨੇਦਾਰਾਂ ਨੂੰ। ਵੱਧ ਕਾਰਖਾਨੇ ਲਾ ਕੇ ਖਹਿੜਾ ਛਡਵਾਉਣਾ ਹੈ ਬੇਰੁਜ਼ਗਾਰੀ ਤੋਂ। ਸਾਰੇ ਘਾਟੇ ਪੂਰੇ ਹੋਣੇ ਆਬਕਾਰੀ ਤੋਂ, ਸਾਰੇ ਘਾਟੇ ਪੂਰੇ ਹੋਣੇ ਆਬਕਾਰੀ ਤੋਂ, ਸਾਰੇ ਘਾਟੇ ਪੂਰੇ ਹੋਣੇ ਆਬਕਾਰੀ ਤੋਂ।
ਤੇ ਮਨਜੀਤ, ਕਦੇ ਗਾਇਕੀ ਦੇ ਤੌਰ ਤੇ ਬਾਹਰਲੇ ਕੰਟਰੀ ਆਏ ਹੋ, ਕਦੇ ਲੱਗਾ ਚੱਕਰ?
ਹਾਂ, ਨਹੀਂ ਗਿੱਲ ਸਾਹਿਬ, ਗਾਇਕੀ ਤੌਰ ਤੇ ਨਹੀਂ ਕਿਤੇ ਮੈਂ।
ਅੱਛਾ, ਉੱਥੋਂ ਹੀ ਨਹੀਂ ਵੇਲ ਮਿਲਦਾ ਹਾਂ ਇੱਧਰ ਬਾਹਰ ਆਉਣ ਲਈ ਤੁਹਾਡੀ ਗੱਲ।
ਹਾਂ, ਪ੍ਰੋਗਰਾਮ ਸਾਡੇ ਬਹੁਤ ਹੁੰਦੇ ਸੀ, ਕਈ ਵਾਰੀ ਹੁੰਦਾ ਸੀ ਕੰਟੈਕਟ ਕਰਦੇ ਸੀ ਲੋਕ, ਪਰ ਉਹ ਸਾਡੇ ਕੋਲ ਪ੍ਰੋਗਰਾਮ ਹੀ ਮਤਲਬ ਕਿਰਪਾ ਸੀਗੀ ਇੰਨੀ ਪਰਮਾਤਮਾ ਦੀ, ਬਹੁਤ ਹੁੰਦੇ ਸੀ, ਲੋਕ ਬਹੁਤ ਪਿਆਰ ਕਰਦੇ ਸੀ ਤੇ ਸਾਨੂੰ ਕਦੇ ਮਤਲਬ ਲੋੜ ਹੀ ਨਹੀਂ ਬਾਹਲੀ ਪਈ ਸੀ ਬਾਹਰ।
ਅੱਛਾ, ਹਾਂਜੀ ਹਾਂਜੀ। ਗੱਲ ਕੀ ਮਨਜੀਤ, ਤੁਸੀਂ ਨਾ ਜਿਹੜੇ ਗਾਇਕ ਸੀਗੇ ਨਾ, ਉਹ ਲੋਕਾਂ ਦੇ ਗਾਇਕ ਸੀ, ਲੋਕਾਂ ਲਈ ਗਾਉਂਦੇ ਸੀ, ਲੋਕਾਂ ਲਈ ਵਿਚਰਦੇ ਸੀ ਕਿ ਕੋਈ ਤੁਹਾਨੂੰ ਪੈਸੇ ਦੀ ਏਡੀ ਵੱਡੀ ਨਹੀਂ ਸੀ ਵੀ ਇੰਨੇ ਹੀ ਲੈਣੇ, ਜੇ ਕਿਤੇ ਕਿਸੇ ਕੋਲ ਘੱਟ ਸੀ ਤਾਂ ਘੱਟ ਵੀ ਲੈ ਲਏ, ਵੱਧ ਸੀ ਤਾਂ ਵੱਧ ਵੀ ਲੈ ਲਏ। ਲੇਕਿਨ ਜਿਹੜੀ ਅੱਜ ਕੱਲ੍ਹ ਦੀ ਗਾਇਕੀ ਚੱਲ ਰਹੀ ਹੈ, ਤੁਹਾਡੀ ਗਾਇਕੀ ਨਾਲੋਂ ਕਿੰਨਾ ਫਰਕ ਹੈ, ਕਿੰਨੇ ਪੈਸੇ ਦਾ ਫਰਕ ਹੈ, ਕਿੰਨਾ ਲੋਕਾਂ ਦੇ ਮਿਆਰ ਦਾ।
ਹਾਂਜੀ ਹਾਂ,
ਲੋਕ ਫੋਟੋ ਖਿਚਾਉਣ ਜਿਹੜੇ 10-10 ਲੱਖ ਰੁਪਈਆ ਦਿੰਦੇ, ਉਹਨਾਂ ਦੇ ਬੱਚਿਆਂ ਨਾਲੋਂ ਫੋਟੋ ਵੀ ਖਿਚਾਉਂਦੇ ਤੇ ਤੁਸੀਂ ਉਹਨਾਂ ਦੇ ਵਿੱਚ ਖੜਦੇ ਸੀ ਜਾ ਕੇ, ਤੇ ਕਿੰਨਾ ਗਾਇਕੀ ਦਾ ਕਿੰਨਾ ਫਰਕ ਪੈ ਗਿਆ, ਤੁਸੀਂ ਇਹਨੂੰ ਕਿਵੇਂ ਦੇਖਦੇ?
ਬਿਲਕੁਲ। ਇਹ ਤਾਂ ਜੀ ਗਿੱਲ ਸਾਹਿਬ ਬਹੁਤ ਹੀ ਜ਼ਿਆਦਾ ਫਰਕ ਪੈ ਗਿਆ, ਥੋੜਾ ਨਹੀਂ ਆ ਜੀ, ਪਰ ਬਿਆਨ ਕਰਨਾ ਵੀ ਮੁਸ਼ਕਲ ਹੈ।
ਹਾਂ, ਮੁਸ਼ਕਿਲ ਹੈ।
ਹੁਣ ਸਾਡੇ ਤੋਂ ਪਹਿਲਾਂ ਜਨਾਬ ਮੁਹੰਮਦ ਸਦੀਕ ਸਾਹਿਬ, ਦੀਦਾਰ ਸੰਧੂ ਸਾਹਿਬ, ਨਾਨਕ ਸਾਹਿਬ, ਸ਼ਿੰਦਾ ਸਾਹਿਬ ਹੋਰਾਂ ਜੋ ਜਿਸ ਤਰ੍ਹਾਂ ਮਤਲਬ ਉਹਨਾਂ ਦੀਆਂ ਸਟੇਜਾਂ ਲੱਗਦੀਆਂ ਸੀ ਤਾਂ ਲੋਕ ਸਾਹ ਰੋਕ ਕੇ ਸੁਣਦੇ ਸੀ, ਚਮਕੀਲਾ ਚਮਕੀਲਾ ਤੱਕ ਵੀ ਲੋਕੀ ਸਾਹ ਰੋਕ ਕੇ ਸੁਣਦੇ।
ਹਾਂਜੀ, ਹਾਂ, ਸੁਣਦੇ ਸੀ, ਸੁਣਦੇ ਸੀ। ਔਰ ਉਹ ਮਤਲਬ ਆਪਣਾ ਗਾਇਕ ਸਮਝਦੇ ਸੀ। ਜਦੋਂ ਫਰਜ਼ ਕਰੋ ਤੁਸੀਂ ਆਉਣਾ ਸੀ ਅਖਾੜੇ ਤੇ ਲਾਉਣ ਲਈ, ਕਿੰਨਾ ਚਾਅ ਹੁੰਦਾ ਸੀ। ਮੇਰੇ ਵਿਆਹ ਤੇ ਦੀਦਾਰ ਸੰਧੂ ਲਾਇਆ ਤੇ ਪੈਸੇ ਦੀ ਗੱਲ ਕਰਦੇ 700 ਰੁਪਈਆ ਸਿਰਫ ਉਹਨਾਂ ਦਿਨਾਂ 'ਚ, ਸੋ 1975 ਦੀ ਗੱਲ ਹੈ। ਖੈਰ ਉਹਨੂੰ ਮਹਿੰਗਾਈ ਵੀ ਇੰਨੀ ਸੀ, ਲੇਕਿਨ ਉਹ ਜਦੋਂ ਆਉਂਦੇ ਸੀ ਆ ਕੇ ਤੁਹਾਡੇ ਬੈਠਕਾਂ ਦੇ ਵਿੱਚ ਤਿਆਰ ਹੁੰਦੇ ਸੀ, ਉੱਥੇ ਖਾਂਦੇ ਪੀਂਦੇ ਸੀ। ਉੱਥੋਂ ਹੀ ਮੇਰੀ ਦੀਦਾਰ ਸੰਧੂ ਨਾਲ ਦੋਸਤੀ ਸ਼ੁਰੂ ਹੋਈ। ਤੇ ਅੱਜ ਕੱਲ੍ਹ ਦੇ ਗਾਇਕ ਤਾਂ ਤੁਹਾਨੂੰ ਜਿਵੇਂ ਕਹਿੰਦੇ ਵੀ 40-40 ਬਾਉਂਸਰ ਰੱਖੇ ਹੋਏ ਇਹਨਾਂ ਦੇ ਕੋਲ, ਪਤਾ ਨਹੀਂ ਕਿੰਨੀ ਕਿੰਨਾ ਕੋਲ ਕਲਾ ਹੈਗੀ ਆ।
ਇਹ ਤਾਂ ਜੀ ਬਸ ਬਹੁਤ ਜ਼ਿਆਦਾ ਫਰਕ ਪੈ ਗਿਆ, ਜਿਵੇਂ ਜਿਵੇਂ ਆਪਣੇ ਰਹਿਣ ਸਹਿਣ ਬਦਲ ਗਿਆ, ਹਾਲਾਤ ਸਾਰੇ ਬਦਲ ਗਏ, ਉਸੇ ਤਰ੍ਹਾਂ ਹੀ ਆਪਣੇ ਗਾਇਕੀ ਬਦਲ ਗਈ, ਗੀਤ ਬਦਲ ਗਏ। ਨਾ ਪਹਿਲਾਂ ਵਰਗੇ ਹੁਣ ਗੀਤਾਂ ਦੇ ਸਬਜੈਕਟ ਹੈ, ਵਿਸ਼ੇ ਹੈ, ਨਾ ਉਹੋ ਜਿਹੀ ਮਤਲਬ ਪਹਿਲਾਂ ਜਿੰਨੀ ਤਿਆਰੀ ਕਰਕੇ ਗਾਇਕ।
ਹਾਂਜੀ, ਨਾ ਕੋਈ ਗੁਰੂ ਧਾਰਦਾ ਕਿਸੇ ਨੂੰ ਕਹਿੰਦੇ ਲੋੜ ਹੀ ਨਹੀਂ, ਨਾ ਕੋਈ ਸਬਜੈਕਟ ਦੀ ਤਿਆਰੀ, ਤੇ ਬਸ ਜਿੰਨਾ ਮਿਊਜ਼ਿਕ ਵਜਾ ਲਓ ਵਜਾ ਲਓ, ਜਿੰਨਾ ਤੁਸੀਂ YouTube ਤੇ ਪਾ ਕੇ ਲਾਈਕਿੰਗ ਲੈ ਲਈ ਉਨਾ ਹੀ ਪਾਪੂਲਰ ਹੈ। ਲੇਕਿਨ ਇਸ ਯੁੱਗ ਦੇ ਵਿੱਚ ਬਹੁਤ ਸਾਰੇ ਬੰਦੇ ਫੇਲ ਵੀ ਹੋਏ ਜਿਨ੍ਹਾਂ ਨੇ ਪੈਸੇ ਦੇ ਸਿਰ ਤੇ ਗਾਇਕੀ ਨੂੰ ਅਪਣਾਉਣ ਦੀ ਕੋਸ਼ਿਸ਼ ਕੀਤੀ, ਉਹ ਕਾਮਯਾਬ ਨਹੀਂ ਹੋਏ ਬਿਲਕੁਲ ਵੀ।
ਗਿੱਲ ਸਾਹਿਬ, ਉਹ ਜਿਹੜੇ ਪਹਿਲਾਂ ਵਾਲੇ ਕਲਾਕਾਰ ਸੀ, ਉਹ ਸਾਰੇ ਪਹਿਲਾਂ ਤਿਆਰੀ ਕਰਦੇ ਸੀ, ਉਸਤਾਦ ਧਾਰ ਕੇ ਉੱਥੋਂ ਸਿੱਖਦੇ ਸੀ, ਬਹੁਤ ਜ਼ਿਆਦਾ ਤਿਆਰੀ ਕਰਕੇ ਆਉਂਦੇ ਸੀ ਮਾਰਕੀਟ 'ਚ।
ਬਿਲਕੁਲ। ਹਾਂਜੀ।
ਫਿਰ ਉਹ ਜਦੋਂ ਸਟੇਜ ਤੇ ਖੜਦੇ ਸੀ ਤਾਂ ਉਹ ਡੋਲਦੇ ਨਹੀਂ ਸੀ ਇੱਕ ਵਾਰੀ ਜਦੋਂ ਮਾਰਕੀਟ 'ਚ ਆ ਜਾਂਦੇ।
ਉਹ ਤਿਆਰੀ ਕਰਕੇ ਆਉਂਦੇ ਸੀ। ਜਿਵੇਂ ਹੁਣ ਦੀਦਾਰ ਸੰਧੂ ਦੀ ਮੈਂ ਜ਼ਿਆਦਾ ਕਿਉਂਕਿ ਇਹਨਾਂ ਬਾਰੇ ਜਾਣਦਾ, ਮੁਹੰਮਦ ਸਦੀਕ ਨਾਲ ਕਿੰਨਾ ਚਿਰ ਉਹਨਾਂ ਨੇ ਖਾੜੇ ਲਾਏ, ਪਹਿਲਾਂ ਗੀਤ ਲਿਖ ਕੇ ਤੇ ਫਿਰ ਉਹਨਾਂ ਦੇ ਨਾਲ ਜਾ ਕੇ ਸਿੱਖਿਆ ਵੀ ਕਿਵੇਂ ਖਾੜੇ ਨੂੰ ਸੰਭਾਲਣਾ ਹੈ, ਫਿਰ ਉਹਨਾਂ ਨੇ ਕੁੜੀ ਸਨੇਹਲਤਾ ਲੈ ਕੇ ਆਂਦੀ ਤੇ ਫਿਰ ਉਹ ਮਾਰਕੀਟ 'ਚ ਆਏ ਸੀ ਤੇ ਅੱਜ ਵੀ ਉਹਨਾਂ ਦੀ ਗੀਤ ਉਸੇ ਤਰ੍ਹਾਂ ਚੱਲ ਰਹੇ।
ਹਾਂ ਬਿਲਕੁਲ ਜੀ, ਬਿਲਕੁਲ ਸਹੀ ਗੱਲ ਹੈ ਜੀ ਤੁਹਾਡੀ।
ਹਾਂਜੀ, ਤੇ ਲੇਕਿਨ ਹਾਂਜੀ
ਹਾਂਜੀ, ਇਹ ਤਾਂ 1968 ਦੀ ਸ਼ਾਇਦ ਗੱਲ ਹੈ, ਮੈਂ ਉਦੋਂ ਪੰਜਵੀਂ ਜਮਾਤ 'ਚ ਪੜ੍ਹਦਾ ਸੀ। ਉਦੋਂ ਮੇਰੇ ਮਾਮੇ ਜੀ ਦੇ ਬੇਟੇ ਦਾ ਵਿਆਹ ਸੀ ਤੇ ਉੱਥੇ ਮਤਲਬ ਪ੍ਰੋਗਰਾਮ ਲੱਗਿਆ ਸੀ ਜਿਹੜਾ, ਉਦੋਂ ਜਨਾਬ ਮੁਹੰਮਦ ਸਦੀਕ ਸਾਹਿਬ ਹੋਰਾਂ ਦਾ ਨਵਾਂ ਨਵਾਂ ਸੈੱਟ ਬਣਿਆ ਸੀ ਜੀ ਪਰਮਜੀਤ ਕੌਰ ਹੋਰਾਂ ਨਾਲ, ਸ਼ਾਇਦ ਉਹ ਪਹਿਲਾ ਜਾਂ ਦੂਜਾ ਅਖਾੜਾ ਹੀ ਸੀ ਉਹਨਾਂ ਦਾ।
ਹਾਂਜੀ। ਅੱਛਾ,
ਤੇ ਦੀਦਾਰ ਸੰਧੂ ਸਾਹਿਬ ਉਦੋਂ ਬਿਲਕੁਲ ਮੁਸ਼ਫਟ ਸੀਗੇ, ਨਵੇਂ ਸੀ, ਉਹਨਾਂ ਦੇ ਨਾਲ ਸੀ।
ਛੋਟੇ ਸੀ।
ਤੇ ਫਿਰ ਉੱਥੇ ਵੀ ਅਸੀਂ ਵੇਖਿਆ ਇਹਨਾਂ ਨੇ ਦੋ ਗੀਤ ਵੀ ਗਾਏ ਸੀ, ਮਤਲਬ ਉਦੋਂ ਇਹ ਟ੍ਰੇਨਿੰਗ ਲੈ ਰਹੇ ਸੀ।
ਅੱਛਾ, ਹਾਂਜੀ। ਦੇਖੋ ਕਿੰਨੀ ਟ੍ਰੇਨਿੰਗ ਲਈ, ਪਹਿਲਾਂ ਤਾਂ ਮੁਹੰਮਦ ਸਦੀਕ ਨੂੰ ਗੁਰੂ ਧਾਰਿਆ, ਫਿਰ ਟ੍ਰੇਨਿੰਗ ਲਈ, ਹਰ ਗੀਤ ਲਿਖਣੇ ਆਉਂਦੇ ਸੀ ਤੇ ਕਿੰਨੇ ਸਾਲਾਂ ਬਾਅਦ ਸਦੀਕ ਨੇ ਫਿਰ ਆਪ ਉਹਨੂੰ ਦੀਦਾਰ ਨੂੰ ਕਿਹਾ, ਦੀਦਾਰ ਵੀ ਹੁਣ ਤੂੰ ਪੂਰਾ ਪਰਪੱਕ ਹੈ, ਆਪਦੀ ਜੋੜੀ ਬਣਾ ਤੇ ਚੱਲ।
ਹਾਂਜੀ
ਤੇ ਨਹੀਂ ਤਾਂ ਅੱਜ ਕੱਲ੍ਹ ਦੇ ਤਾਂ ਗੁਰੂ ਤਾਂ ਮਤਲਬ ਗੁਰੂ ਛੇਤੀ ਕਿਤੇ ਧਾਰਦੇ ਨਹੀਂ, ਕੁਛ ਦਿੰਦੇ ਨਹੀਂ, ਤੇ ਸਿਖਾ ਕੇ ਸਿੱਖ ਕੇ ਚੱਲਿਆ ਤੇ 30 ਸਾਲ 35 ਸਾਲ ਚੱਲੇ ਉਹ।
ਹਾਂਜੀ, ਇਹ ਗੱਲ ਸਾਹਿਬ ਉਹ ਤਾਂ ਬਦਲ ਗਿਆ ਜੀ ਸਭ ਕੁਛ। ਹੁਣ ਅੱਜ ਕੱਲ੍ਹ ਦੇ ਲੋਕ ਤਾਂ ਜਿਹੜੇ ਹੈਗੇ ਗਾਇਕ, ਚਲੋ ਆਪਾਂ ਕਹਿਣਾ ਨਹੀਂ ਚਾਹੁੰਦੇ, ਪਰ ਉਹ ਤਾਂ ਸਮਝਦੇ ਆ ਵੀ ਕੋਈ ਗੁਰੂ ਦੀ ਜਾਂ ਉਸਤਾਦ ਦੀ ਕੋਈ ਲੋੜ ਹੀ ਹੈ
ਨਹੀਂ ਲੋੜ ਤੇ, ਪਰ ਲੋੜ ਤੋਂ ਬਿਨਾਂ, ਉਸਤਾਦ ਬਿਨਾਂ ਜੇ ਚੱਲਿਆ ਨਹੀਂ ਜਾਂਦਾ ਬੱਚਾ।
ਨਾ ਜੀ ਨਾ।
ਤੇ ਅੱਗੇ ਦੇਖੋ ਆਪਾਂ ਕੰਪਨੀ ਵਾਲੇ ਵੀ ਕਹਿੰਦੇ ਸੀ ਤੁਹਾਨੂੰ ਸਾਜ਼ ਆਉਣੇ ਚਾਹੀਦੇ, ਤੇ ਅੱਜ ਦੇ ਜਿਹੜੇ ਮੁੰਡੇ ਗਾਉਂਦੇ ਆ ਨਾ, ਮੈਂ ਉਹਨਾਂ ਦੀ ਕੋਈ ਵਿਰੋਧ ਨਹੀਂ ਗਾ, ਟਾਈਮ ਨਾਲ ਚੇਂਜ ਹੁੰਦਾ, ਸਾਜ਼ ਅੱਜ ਕੱਲ੍ਹ ਇਹਦੇ ਵਿੱਚੋਂ ਹੀ ਨਿਕਲੀ ਜਾਂਦੇ ਆ, ਤੇ ਉਹਨਾਂ ਨੂੰ ਕਿਸੇ ਨੂੰ ਕੋਈ ਸਾਜ਼ ਨਹੀਂ ਆਉਂਦਾ ਸੀ। ਤੇ ਮੇਰਾ ਖਿਆਲ ਟਾਈਮ ਬਹੁਤ ਜਲਦੀ ਆਉਣ ਵਾਲਾ, ਜਿਹੜੀ ਆਪਣੀ IT ਹੈ ਇਹਨੇ ਇਸ ਹਿਸਾਬ ਨਾਲ ਜਿਹੜੀ ਇੰਟੈਲੀਜੈਂਸ ਆ ਰਹੀ ਹੈ, ਇਹਨਾਂ ਦੀਆਂ ਆਵਾਜ਼ਾਂ ਆਪ ਹੀ ਕੱਢ ਕੇ ਵਿੱਚੋਂ ਰਿਕਾਰਡ ਕਰਦੇ, ਕਹਿੰਦੇ ਇਹਨਾਂ ਦੀ ਉੱਥੇ ਆਉਣ ਦੀ ਵੀ ਲੋੜ ਨਹੀਂ ਪੈਣੀ।
ਬਿਲਕੁਲ ਜੀ ਬਿਲਕੁਲ।
ਹੱਥ ਨਾ ਕੋਈ ਪੱਲੇ ਆਪਾਂ ਰਹਿ ਗਏ ਦੋਵੇਂ ਕੱਲੇ, ਹੱਥ ਨਾ ਕੋਈ ਪੱਲੇ ਆਪਾਂ ਰਹਿ ਗਏ ਦੋਵੇਂ ਕੱਲੇ। ਹੋ ਗਈ ਅੱਖਾਂ ਤੋਂ ਵੀ ਦੁਨੀਆ ਹਨੇਰੀ, ਵੇ ਪੁੱਤਾਂ ਨੇ ਬਣਾ ਲਏ ਬੰਗਲੇ, ਮੰਜੀ ਢਾਉਣ ਨੂੰ ਕਿਤੇ ਨਾ ਥਾਂ ਤੇਰੀ। ਵੇ ਪੁੱਤਾਂ ਨੇ ਬਣਾ ਲਏ ਬੰਗਲੇ, ਮੰਜੀ ਢਾਉਣ ਨੂੰ ਕਿਤੇ ਨਾ ਥਾਂ ਤੇਰੀ। ਵੇ ਪੁੱਤਾਂ ਨੇ ਬਣਾ ਲਏ ਬੰਗਲੇ।
ਪਾਲ ਤੇ ਪੜੋਸ ਤੇ ਵਿਆਹ ਵਰ ਦਿੱਤੇ, ਪਾਲ ਤੇ ਪੜੋਸ ਤੇ ਵਿਆਹ ਵਰ ਦਿੱਤੇ, ਆਪਾਂ ਫਰਜ਼ ਨਿਭਾਤੇ ਸਭ ਤੇਰੇ ਨੀ ਜੁਗ ਜੁਗ ਰਹਿਣ ਵਸਦੇ, ਤਾਂ ਵੀ ਪੁੱਤ ਤਾਂ ਵੱਜਣਗੇ ਮੇਰੇ ਨੀ ਜੁਗ ਜੁਗ ਰਹਿਣ ਵਸਦੇ, ਤਾਂ ਵੀ ਪੁੱਤ ਤਾਂ ਵੱਜਣਗੇ ਮੇਰੇ ਨੀ ਜੁਗ ਜੁਗ ਰਹਿਣ ਵਸਦੇ।
ਨੂੰਹਾਂ ਆਖੇ ਲੱਗ ਜੱਟ ਹਾਂ ਕਰ ਦਿੱਤੀ ਵੇ, ਸਾਰੀ ਪੈਲੀ ਪੋਤਿਆਂ ਦੇ ਨਾਂ ਕਰ ਦਿੱਤੀ ਵੇ।
ਤੇ ਮੈਨੂੰ ਤਾਂ ਕਰਾਉਣੀ ਪੈਣੀ ਸੀ।
ਨੂੰਹਾਂ ਆਖੇ ਲੱਗ ਜੱਟ ਹਾਂ ਕਰ ਦਿੱਤੀ ਵੇ, ਸਾਰੀ ਪੈਲੀ ਪੋਤਿਆਂ ਦੇ ਨਾਂ ਕਰ ਦਿੱਤੀ ਵੇ। ਰੱਖਦਾ ਜੇ ਕੋਲ ਸਰਦਾਰ ਅਖਵਾਉਂਦਾ, ਰੱਖਦਾ ਜੇ ਕੋਲ ਸਰਦਾਰ ਅਖਵਾਉਂਦਾ, ਨਾਲੇ ਕਦਰ ਕਰਾਉਂਦਾ ਪੋਰਾ ਮੇਰੀ। ਵੇ ਪੁੱਤਾਂ ਨੇ ਬਣਾ ਲਏ ਬੰਗਲੇ, ਮੰਜੀ ਢਾਉਣ ਨੂੰ ਕਿਤੇ ਨਾ ਥਾਂ ਤੇਰੀ। ਵੇ ਪੁੱਤਾਂ ਨੇ ਬਣਾ ਲਏ ਬੰਗਲੇ, ਮੰਜੀ ਢਾਉਣ ਨੂੰ ਕਿਤੇ ਨਾ ਥਾਂ ਤੇਰੀ, ਤੇ ਪੁੱਤਾਂ ਨੇ ਬਣਾ ਲਏ ਬੰਗਲੇ।
ਇੱਕ SDO ਇੱਕ ਲੱਗਾ ਥਾਣੇਦਾਰ ਨੀ, ਲੋਕਾਂ ਦੇ ਤਾਂ ਪਾਦਾ ਮੇਰੀ ਅੱਧੀ ਸਰਕਾਰ ਨੇ। ਇੱਕ SDO ਇੱਕ ਲੱਗਾ ਥਾਣੇਦਾਰ ਨੀ, ਲੋਕਾਂ ਦੇ ਤਾਂ ਪਾਦਾ ਮੇਰੀ ਅੱਧੀ ਸਰਕਾਰ ਨੇ। ਸੱਥ ਵਿੱਚ ਜਾਵਾਂ ਜਦੋਂ ਹੁੰਦੀਆਂ ਸਲਾਮਾਂ, ਸੱਥ ਵਿੱਚ ਜਾਵਾਂ ਜਦੋਂ ਹੁੰਦੀਆਂ ਸਲਾਮਾਂ, ਲੋਕੀ ਪੈਰੀਂ ਹੱਥ ਲਾਉਂਦੇ ਐ ਬਥੇਰੇ ਨੀ, ਜੁਗ ਜੁਗ ਰਹਿਣ ਵਸਦੇ, ਤਾਂ ਵੀ ਪੁੱਤ ਤਾਂ ਵੱਜਣਗੇ ਮੇਰੇ ਨੀ, ਜੁਗ ਜੁਗ ਰਹਿਣ ਵਸਦੇ, ਤਾਂ ਵੀ ਪੁੱਤ ਤਾਂ ਵੱਜਣਗੇ ਮੇਰੇ ਨੀ, ਜੁਗ ਜੁਗ ਰਹਿਣ ਵਸਦੇ।
ਤੇ ਹਾਂਜੀ, ਚਲੋ ਮਨਜੀਤ, ਬਹੁਤ ਚੰਗਾ ਲੱਗਾ ਤੁਹਾਨੂੰ ਮਿਲ ਕੇ, ਤੁਹਾਨੂੰ ਸੁਣ ਕੇ। ਮੇਰੇ ਸਰੋਤੇ ਵੀ ਸੁਣਨਗੇ, ਸਾਡੇ ਪੰਜਾਬੀ ਰੇਡੀਓ ਦੇ ਸਾਰੇ ਸਰੋਤੇ ਸੁਣਨਗੇ ਤੇ ਫਿਰ ਆਪਾਂ ਕਰਦੇ ਹਾਂ ਪ੍ਰੋਗਰਾਮ, ਦੱਸਦੇ ਹਾਂ ਵੀ ਤੁਹਾਡਾ ਕਿੰਨਾ ਕੁ ਰਿਵਿਊ ਮਿਲਿਆ, ਕਿੰਨਾ ਵਧੀਆ ਰਿਹਾ। ਤੇ ਅਖੀਰ ਦੇ ਵਿੱਚ ਤੁਹਾਡਾ ਬਹੁਤ ਬਹੁਤ ਧੰਨਵਾਦ ਪੰਜਾਬੀ ਰੇਡੀਓ USA ਤੇ ਆਉਣ ਲਈ, ਤੇ ਸਾਡੇ ਸਰੋਤਿਆਂ ਵੱਲੋਂ, ਸਾਡੀ ਟੀਮ ਵੱਲੋਂ ਤੁਹਾਡਾ ਬਹੁਤ ਬਹੁਤ ਧੰਨਵਾਦ।
ਸ਼ੁਕਰੀਆ ਜੀ ਗਿੱਲ ਸਾਹਿਬ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਸਾਰੇ ਪੰਜਾਬੀ ਰੇਡੀਓ USA ਸੁਣਨ ਵਾਲੇ ਸਰੋਤਿਆਂ ਦਾ ਬਹੁਤ ਬਹੁਤ ਧੰਨਵਾਦ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਹਾਨੂੰ ਵੀ ਸਤਿ ਸ੍ਰੀ ਅਕਾਲ।
ਓਕੇ ਮਨਜੀਤ, ਸਤਿ ਸ਼੍ਰੀ ਅਕਾਲ, ਫਿਰ ਮਿਲਦੇ ਹਾਂ। ਸਤਿ ਸ਼੍ਰੀ ਅਕਾਲ।